ਅਸੀਂ ਬਕਾਇਦਾ ਕਹਿੰਦੇ ਆ ਕਿ ਉਹ ਇੱਕ ਲੜਾਈ ਲੜ ਰਿਹਾ, ਆਪਣੇ ਨਿਯਮਾਂ ਅਨੁਸਾਰ, ਜਥੇਬੰਦੀ ਦੇ ਕਾਇਦੇ ਕਾਨੂੰਨ ਅਨੁਸਾਰ ਲੜਾਈ ਲੜ ਰਿਹਾ ਉਹ। ਸਾਡੇ ਜਿਹੜੇ ਕਾਇਦੇ ਕਾਨੂੰਨ ਆ, ਜਿਹੜੀ ਅਸੀਂ ਗੱਲ ਕਹੀ ਹੈ, ਸਾਡੇ ਕਾਇਦੇ ਕਾਨੂੰਨਾਂ ਦੇ ਵਿੱਚ ਮਰਨ ਵਰਤ ਨਹੀਂ ਆਉਂਦਾ।
ਬਿਲਕੁਲ।
ਅਸੀਂ ਉਹਨਾਂ ਨੇ ਕਿਹਾ ਵੀ ਉਹ ਗਲਤ ਨੇ, ਅਸੀਂ ਕਿਹਾ ਵੀ ਉਹਨਾਂ ਨੇ ਆਪਣੇ ਕਾਇਦੇ ਕਾਨੂੰਨਾਂ ਅਨੁਸਾਰ ਮਰਨ ਵਰਤ ਰੱਖ ਲਿਆ।
ਮੈਂ ਪਤਾ ਲੈਣ ਨਹੀਂ ਸੀ ਆਇਆ, ਮੈਂ ਤਾਂ ਮਤਲਬ ਇਹ ਦੇਖਣ ਆਇਆ ਸੀ ਵੀ ਇਹ ਕਿੰਨਾ ਕੁ ਚਿਰ ਹੋਰ ਜਿਉਣਗੇ। ਮਤਲਬ ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਹੜੇ ਕਿਸਾਨ ਆਗੂ ਵੀ ਆ ਰਹੇ ਨੇ, ਉਹ ਸਿਰਫ ਇਹ ਦੇਖਣ ਆ ਰਹੇ ਨੇ ਕਿ ਡੱਲੇਵਾਲ ਸਾਹਿਬ। ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਤੁਹਾਡੀ ਜਥੇਬੰਦੀ, ਚਲੋ ਜੋ ਪਿੱਛੇ ਹੋ ਗਿਆ ਠੀਕ ਆ, ਕੋਈ ਇਸ ਤਰ੍ਹਾਂ ਦਾ ਉਪਰਾਲਾ ਕਰ ਰਹੀ ਹੈ ਕਿ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਅੰਦੋਲਨ ਦਾ ਕੀ ਹੋਊਗਾ ਉਹ ਬਾਅਦ ਦੀ ਗੱਲ ਆ। ਜਦੋਂ ਇਹਨਾਂ ਦੇ ਘਰ 'ਚ ਹੀ ਪਾੜ ਆ ਤਾਂ ਇਹ ਫਿਰ ਸਾਡੇ ਨਾਲ ਕਿੱਥੋਂ ਮੁਕਾਬਲਾ ਕਰ ਲੈਣਗੇ? ਤੁਸੀਂ ਜਿਹੜਾ ਉਹ ਬਿਆਨ ਆਉਂਦਾ ਗ੍ਰਹਿ ਮੰਤਰੀ ਦਾ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਪਿਛਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਹੋਇਆ, ਦਿੱਲੀ ਮੋਰਚੇ ਦੇ ਵਿੱਚ ਦੌਰਾਨ ਵੀ ਇਸ ਤਰ੍ਹਾਂ ਹੋਇਆ ਕਿ ਕਿਸਾਨ ਤਾਂ ਬੈਠੇ ਹੀ ਨਹੀਂ, ਉੱਥੇ ਤਾਂ ਅੱਤਵਾਦੀ ਬੈਠੇ ਆ, ਉੱਥੇ ਖਾਲਿਸਤਾਨੀ ਬੈਠੇ ਆ, ਉੱਥੇ ਨਕਸਲਾਈਟ ਬੈਠੇ ਆ, ਉੱਥੇ ਉਹ ਬੈਠਾ, ਉੱਥੇ ਉਹ ਬੈਠਾ, ਬਕਾਇਦਾ ਕਹਿੰਦੇ ਰਿਹਾ ਨੇ।
ਬਿਲਕੁਲ।
ਔਰ ਅਸੀਂ ਬਕਾਇਦਾ ਗੱਲ ਕਹਿੰਦੇ ਰਹੇ ਹਾਂ ਵੀ ਇੱਥੇ ਕਿਸਾਨ ਬੈਠੇ ਆ, ਕਿਸਾਨਾਂ ਦੇ ਪੁੱਤ ਬੈਠੇ ਆ। ਮੈਂ ਕਈ ਵਾਰੀ ਆਪਣੇ ਇੰਟਰਵਿਊ 'ਚ ਕਿਹਾ ਕਿ ਕੁਝ ਉਹ ਲੋਕ ਜਿਨ੍ਹਾਂ ਨੂੰ ਨੱਕਾ ਵੀ ਨਹੀਂ ਛੱਡਣਾ ਆਉਂਦਾ, ਉਹ ਇਹੋ ਜਿਹੇ ਬਿਆਨ ਦਿੰਦੇ ਆ। ਜਿੰਨੇ ਅਸੀਂ ਆਗੂ ਆ, ਸਾਡੇ ਸਾਰੇ ਜਿਹੜੇ ਆਗੂ ਆ ਉਹ ਖੇਤੀ ਕਰਦੇ ਆ, ਬਕਾਇਦਾ ਜ਼ਮੀਨ ਨਾਲ ਜੁੜੇ ਹੋਏ ਆ ਤੇ ਇੱਥੇ ਕੋਈ ਵਿਹਲੜ ਨਹੀਂ ਬੈਠਾ। ਇਸ ਕਰਕੇ ਅੰਮ੍ਰਿਤਸਰ ਜਿਹੜਾ ਉਹਨੂੰ ਤਾਂ ਪਤਾ ਨਹੀਂ ਵੀ ਕਿਸਾਨ ਕੌਣ ਆ ਤੇ ਮਜ਼ਦੂਰ ਕੌਣ ਤੇ ਮੁਲਾਜ਼ਮ ਕੌਣ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gagandeep Singh ਸਰਾਂ। ਅੱਜ ਅਸੀਂ ਗੱਲਬਾਤ ਕਰਾਂਗੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਲੁਧਿਆਣਾ ਦਿਹਾਤੀ ਦੇ ਪ੍ਰਧਾਨ charan singh noorpura ਹੋਣਾ ਨਾਲ। ਅਸੀਂ ਉਹਨਾਂ ਤੋਂ ਪੁੱਛਾਂਗੇ ਕਿ ਜਿਹੜਾ ਪੰਜਾਬ ਦੇ ਬਾਰਡਰਾਂ ਤੇ ਕਿਸਾਨੀ ਸੰਘਰਸ਼ ਚੱਲ ਰਿਹਾ, ਉਸ ਸੰਘਰਸ਼ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦਾ ਕੀ ਨਜ਼ਰੀਆ। ਪਿਛਲੇ ਦਿਨੀ ਜਿਹੜਾ ਉਗਰਾਹਾਂ ਸਾਹਿਬ ਬਿਆਨ ਦਿੰਦੇ ਨੇ ਕਿ ਉਹਨਾਂ ਦੀ ਜਥੇਬੰਦੀ ਮਰਨ ਵਰਤ ਨਹੀਂ ਰੱਖਦੀ, ਤੇ ਕੱਲ sarwan singh pandher ਹੋਣੀ ਕਹਿੰਦੇ ਨੇ ਕਿ ਜਿਹੜੀ ਉਗਰਾਹਾਂ ਜਥੇਬੰਦੀ ਆ, ਜੇ ਉਹਨਾਂ ਨੇ ਸਾਡਾ ਸਾਥ ਨਹੀਂ ਦੇਣਾ ਤਾਂ ਕਮ ਸੇ ਕਮ ਸਾਡਾ ਵਿਰੋਧ ਨਾ ਕਰਨ। ਤਾਂ ਜਿਹੜਾ ਅਜੇ ਤੱਕ ਕਿਸਾਨ ਯੂਨੀਅਨ ਦੇ ਵਿੱਚ ਪਾੜਾ ਪਿਆ ਹੋਇਆ, ਅਜੇ ਤੱਕ ਜਿਹੜਾ ਏਕਾ ਨਹੀਂ ਹੋ ਰਿਹਾ, ਉਸ ਨੂੰ ਲੈ ਕੇ ਉਗਰਾਹਾਂ ਜਥੇਬੰਦੀ ਕੀ ਸੋਚਦੀ ਆ, ਕੀ ਕੋਈ ਉਹ ਪਹਿਲ ਕਦਮੀ ਕਰ ਰਹੀ ਆ? ਇਹ ਸਾਰੇ ਸਵਾਲਾਂ ਦੇ ਜਵਾਬ ਆਪਾਂ ਸਰਦਾਰ charan singh noorpura ਹੋਣਾ ਤੋਂ ਲੈਣ ਦੀ ਕੋਸ਼ਿਸ਼ ਕਰਾਂਗੇ। ਸਾਰਿਆਂ ਤੋਂ ਪਹਿਲਾਂ ਆਓ ਆਪਾਂ ਸਰਦਾਰ charan singh noorpura ਹੋਣਾ ਦਾ ਸਵਾਗਤ ਕਰਦੇ ਹਾਂ। ਸਵਾਗਤ ਆ ਜੀ ਪ੍ਰਧਾਨ ਜੀ। ਪ੍ਰਧਾਨ ਜੀ, ਜਿਵੇਂ ਆਪਾਂ ਦੇਖਿਆ ਵੀ ਪਿਛਲੇ ਫਰਵਰੀ ਤੋਂ ਜਿਹੜਾ ਦੋ ਜਥੇਬੰਦੀਆਂ ਡੱਲੇਵਾਲ ਸਾਹਿਬ ਦੀ ਤੇ ਪੰਨੂ ਪੰਧੇਰ ਦੀ ਜਥੇਬੰਦੀ ਕਿਸਾਨੀ ਮੰਗਾਂ ਨੂੰ ਲੈ ਕੇ, ਤਿੰਨ ਜਥੇਬੰਦੀਆਂ ਆਪਣਾ ਮੋਰਚਾ ਲਾ ਕੇ ਬੈਠੇ ਨੇ, ਉਹਨਾਂ ਨੂੰ ਪੰਜਾਬ ਤੋਂ ਅੱਗੇ ਨਹੀਂ ਜਾਣ ਦਿੱਤਾ ਜਾਂਦਾ ਤੇ ਉਹ ਉੱਥੇ ਹੀ ਟਿਕੇ ਹੋਏ ਨੇ।
ਤਿੰਨ ਜਥੇਬੰਦੀਆਂ
ਤੇ ਹੁਣ ਜਿਹੜਾ ਆਪਾਂ ਦੇਖਿਆ ਵੀ ਤਿੰਨ ਵਾਰੀ ਉਹਨਾਂ ਨੇ ਕੋਸ਼ਿਸ਼ ਵੀ ਕੀਤੀ ਆ ਕਿ ਪੈਦਲ ਦਿੱਲੀ ਵੱਲ ਨੂੰ ਕੂਚ ਕੀਤਾ ਜਾ ਰਿਹਾ ਜਾਵੇ, ਪਰ ਜਿਹੜੀ ਹਕੂਮਤ ਆ ਉਹਨਾਂ ਨੂੰ ਰਾਹ ਨਹੀਂ ਦੇ ਰਹੇਗੀ, ਉੱਥੇ ਅਥਰੂ ਗੈਸ ਦੇ ਗੋਲੇ ਚੱਲਦੇ ਨੇ। ਤੇ ਇਸ ਸਾਰੇ ਤੇ ਭਾਰਤੀ ਯੂਨੀਅਨ ਉਗਰਾਹਾਂ ਦਾ ਕੀ ਸਟੈਂਡ ਹੈ, ਕੀ ਨਜ਼ਰੀਆ ਰੱਖਦੀ ਹੈ?
ਦੇਖੋ, ਪਹਿਲੀ ਗੱਲ ਤਾਂ ਕਿ ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਅੱਜ ਇਹ ਇੰਟਰਵਿਊ ਜਿਹੜੀ ਰੱਖੀ ਸਾਡੀ ਭਖਦੇ ਮੋਰਚੇ ਦੇ ਵਿੱਚ, ਜਦੋਂ ਕਿ ਡੱਲੇਵਾਲ ਦੀ ਹਾਲਤ ਜਿਹੜੀ ਆ ਉਹ ਕਾਫੀ ਨਾਜ਼ੁਕ ਬਣੀ ਹੋਈ ਹੈ।
ਜੀ
ਸਾਡੀ ਜਥੇਬੰਦੀ ਦਾ ਇਸ ਤੇ ਇਹ ਹੈ ਕਿ ਕੋਈ ਵੀ ਜਥੇਬੰਦੀ ਜਿਹੜੀ ਹੈ ਉਹ ਆਪਣੇ ਆਪੋ ਆਪਣੇ ਢੰਗ ਤਰੀਕੇ ਅਨੁਸਾਰ ਸੰਘਰਸ਼ ਕਰਦੀ ਹੈ, ਲੜਦੀ ਹੈ, ਲੋਕਾਂ ਦੀਆਂ ਲੋਕ ਮਸਲੇ ਹੱਲ ਕਰਾਉਂਦੀ ਹੈ। ਤੇ ਲੇਕਿਨ ਜਿਹੜਾ ਸਾਡੇ ਜਥੇਬੰਦੀ ਦਾ ਨਿਯਮ ਹੈਗਾ ਉਹ ਇਹ ਹੈ ਕਿ ਅਸੀਂ ਕਦੇ ਵੀ ਮਰਨ ਵਰਤ ਤੇ ਨਹੀਂ ਬਹਿੰਦੇ, ਨਾ ਕਿਸੇ ਨੂੰ ਬੈਠਣ ਦੀ ਸਲਾਹ ਦਿੰਦੇ ਹਾਂ। ਅਸੀਂ ਹਮੇਸ਼ਾ ਹੀ ਸੰਘਰਸ਼ਾਂ ਦੀ ਟੇਕ ਰੱਖਦੇ ਹਾਂ, ਅਸੀਂ ਹਮੇਸ਼ਾ ਹੀ ਏਕਤਾ ਦੀ ਟੇਕ ਰੱਖਦੇ ਹਾਂ ਕਿ ਏਕਤਾ ਕਰਕੇ ਹੀ ਅੱਗੇ ਵਧਿਆ ਜਾ ਸਕਦਾ। ਜਿਸ ਤਰ੍ਹਾਂ ਹੁਣ ਇਹ ਵੱਡੀ ਮੰਗ ਆ ਐਮ ਐਸ ਪੀ ਦੀ, ਜਿਹੜੀ ਕਿ ਸਾਰੇ ਭਾਰਤ ਦੇ ਵਿੱਚ ਮਿਲਣੀ ਹੈ, ਇਸ ਮੰਗ ਦੀ ਖਾਤਰ ਸਾਨੂੰ ਬਹੁਤ ਵੱਡੀ ਲਾਮਬੰਦੀ ਦੀ ਲੋੜ ਹੈ। ਭਾਵੇਂ ਸਾਡੇ ਸਾਥੀਆਂ ਨੇ ਸਾਤੋਂ ਐਂ ਕਹ ਲਓ ਵੀ ਇੱਕ ਕਿਸਮ ਦਾ ਕਿਨਾਰਾ ਕਰਕੇ ਆਪ ਹੀ ਫੈਸਲਾ ਲੈ ਕੇ ਇਹਨਾਂ ਨੇ ਸੰਘਰਸ਼ ਸ਼ੁਰੂ ਕੀਤਾ। ਅਸੀਂ ਇਹਨਾਂ ਦੇ ਸੰਘਰਸ਼ ਦੀ ਹਮਾਇਤ ਦੇ ਵਿੱਚ ਉਦੋਂ ਹੀ ਆ ਗਏ ਸੀ ਜਦੋਂ ਪਹਿਲੀ ਵਾਰ ਇਹਨਾਂ ਤੇ ਗੋਲੇ ਚੱਲੇ ਆ, ਅਥਰੂ ਗੈਸ ਸਿੱਟੀ ਆ, ਉਹ ਸਮੇਂ ਤੋਂ ਹੀ ਅਸੀਂ ਇਹਨਾਂ ਦੀ ਹਮਾਇਤ ਕਰ ਰਹੇ ਹਾਂ। ਤੇ ਨਾਲ ਦੀ ਨਾਲ ਅਸੀਂ ਇਹ ਵੀ ਕਹਿ ਰਹੇ ਹਾਂ ਕਿ ਬਿਨਾਂ ਏਕੇ ਤੋਂ ਇਕੱਲੇ ਪੰਜਾਬ ਦੀਆਂ ਜਥੇਬੰਦੀਆਂ ਦਾ ਏਕਾ ਨਹੀਂ, ਪੂਰੇ ਭਾਰਤ ਦੀਆਂ ਜਥੇਬੰਦੀਆਂ ਦਾ ਏਕਾ ਹੋਣਾ ਚਾਹੀਦਾ। ਜਿੱਡੀ ਵੱਡੀ ਮੰਗ ਆ, ਇਹ ਛੋਟੇ ਏਕੇ ਦੇ ਨਾਲ ਨਹੀਂ ਮੰਨ ਹੋਣੀ ਤੇ ਸਾਨੂੰ ਬਹੁਤ ਲਾਮਬੰਦੀ ਦੀ ਲੋੜ ਆ। ਇੱਥੇ ਜਿਹੜੀ ਸਰਕਾਰ ਆ, ਸਰਕਾਰ ਨੇ ਐਡੀ ਢੀਠਤਾਈ ਅਪਣਾਈ ਹੋਈ ਆ ਕਿ ਇੱਕ ਜਿਹੜਾ ਆਗੂ ਆ ਜਥੇਬੰਦੀ ਦਾ, ਉਹ ਅੱਜ ਬਿਲਕੁਲ ਆਪਣੇ ਆਖਰੀ ਸਾਹਾਂ ਤੇ ਬੈਠਾ, ਉਹਦੀ ਹਾਲਤ ਨਾਜ਼ੁਕ ਬਣੀ ਹੋਈ ਆ। ਇੱਥੋਂ ਦੇ ਪ੍ਰਧਾਨ ਮੰਤਰੀ ਨੇ ਬਿਲਕੁਲ ਮੂੰਹ ਨਹੀਂ ਖੋਲ੍ਹਿਆ, ਕਿਉਂਕਿ ਉਸ ਨੂੰ ਪਤਾ ਹੈ ਕਿ ਇਹ ਜਿਹੜੀ ਮੰਗ ਆ ਬਹੁਤ ਵੱਡੀ ਹੈ। ਇਹ ਮੰਗ ਜੇ ਮੈਨੇ ਮੰਗ ਲਈ ਤੇ ਜਿਹੜੇ ਮੋਦੀ ਦੇ ਜਾਂ ਕੇਂਦਰ ਸਰਕਾਰ ਦੇ ਪ੍ਰਭੂ ਸੱਤਾ ਪਿੱਛੇ ਬੈਠੇ ਆ, ਡਬਲਯੂ ਐਚ ਓ ਬੈਠਾ, ਡਬਲਯੂ ਟੀ ਓ ਬੈਠਾ, ਮੁਦਰਾ ਕੋਸ਼ ਬੈਠਾ, ਸੰਸਾਰ ਬੈਂਕ ਬੈਠੀ ਆ, ਉਹਨਾਂ ਨੇ ਨਾਰਾਜ਼ ਹੋ ਜਾਣਾ, ਕਿਉਂਕਿ ਇਹ ਸਾਰਾ ਜਿਹੜਾ ਦੇਸ਼ ਹੈ ਉਹ ਤਾਂ ਉਹਨਾਂ ਦੀ ਲੁੱਟ ਦਾ ਸ਼ਿਕਾਰ ਹੋਣ ਜਾ ਰਿਹਾ, ਉਹ ਲੁੱਟਣ ਜਾ ਰਿਹਾ ਇਹ ਦੇਸ਼ ਨੂੰ। ਜੇ ਮਾੜਾ ਮੋਟਾ ਵੀ ਲੋਕਾਂ ਦੇ ਪੱਖ ਦੀ ਗੱਲ ਕਰਦੇ ਆ ਇੱਥੋਂ ਦੀਆਂ ਸਰਕਾਰਾਂ, ਤਾਂ ਉਹ ਨਾਰਾਜ਼ ਹੋਣਗੇ। ਇਹ ਆਪਣੇ ਪ੍ਰਭੂ ਸੱਤਾ ਨੂੰ ਕਦੇ ਵੀ ਨਾਰਾਜ਼ ਨਹੀਂ ਕਰਨਾ ਚਾਹੁੰਦੇ।
ਹੂੰ ਆ ਜਿਵੇਂ ਤੁਸੀਂ ਗੱਲ ਕੀਤੀ ਆ ਕਿ ਸਰਕਾਰ ਨੇ ਤਾਂ ਅੜੀਅਲ ਰਵੱਈਆ ਜਿਹੜਾ ਅਪਣਾਇਆ ਹੋਇਆ ਵਾ, ਤੇ ਤੁਸੀਂ ਜਿਵੇਂ ਕਿਹਾ ਕਿ ਅਸੀਂ ਪਹਿਲੇ ਦਿਨ ਤੋਂ ਹੀ ਇਹਦੀ ਹਮਾਇਤ ਕਰ ਰਹੇ ਹਾਂ ਜਦੋਂ ਅਥਰੂ ਗੈਸ ਦੇ ਗੋਲੇ ਇਸ ਮੋਰਚੇ ਦੇ ਸਿੱਟੇ ਜਾਂਦੇ ਨੇ, ਜਦੋਂ ਇਹ ਦਿੱਲੀ ਵੱਲ ਨੂੰ ਵੱਧਦਾ, ਪਰ ਬਹੁਤ ਸਾਰੇ ਲੋਕ ਇਹ ਸਵਾਲ ਉਠਾ ਰਹੇ ਨੇ ਕਿ ਜਦੋਂ ਮੰਗਾਂ ਤੁਹਾਡੀਆਂ ਵੀ ਉਹੀ ਨੇ, ਐਮਐਸਪੀ ਤੁਸੀਂ ਵੀ ਕਹਿੰਦੇ ਹੋ ਵੀ ਲਾਗੂ ਹੋਵੇ, ਕਿਸਾਨਾਂ ਦੇ ਜਿਹੜੇ ਹੱਕ ਆ ਉਹ ਮਿਲਣੇ ਚਾਹੀਦੇ ਨੇ, ਇਹਨਾਂ ਮੰਗਾਂ ਨੂੰ ਲੈ ਕੇ ਜਿਹੜੇ ਹੁਣ ਇਹ ਮੋਰਚੇ ਤੇ ਬੈਠੇ ਨੇ ਵੀ ਉਹ ਵੀ ਮੋਰਚੇ ਇਹੀ ਮੰਗਾਂ ਨੇ, ਜਦੋਂ ਮੰਗਾਂ ਇੱਕ ਨੇ ਫਿਰ ਇੱਕ ਹੋਣ ਦੇ ਵਿੱਚ ਸਮਾਂ ਕਿਉਂ ਲੱਗ ਰਿਹਾ? ਜਿਵੇਂ ਤੁਸੀਂ ਕਿਹਾ ਵੀ ਅਸੀਂ ਪਹਿਲੇ ਦਿਨ ਤੋਂ ਬਿਆਨ ਦਿੱਤੇ ਨੇ, ਬਹੁਤ ਸਾਰੇ ਲੋਕ ਇਹ ਕਹਿ ਰਹੇ ਨੇ ਕਿ ਜਿਹੜੀਆਂ ਹੁਣ ਕਿਸਾਨ ਜਥੇਬੰਦੀਆਂ ਇਹ ਵੀ ਹੁਣ ਸਿਆਸੀ ਲੀਡਰਾਂ ਵਾਂਗੂ ਸਿਰਫ ਬਿਆਨਾਂ ਤੱਕ ਸੀਮਿਤ ਹੋ ਗਈਆਂ, ਵੀ ਜਿਹੜਾ ਉਹ ਦਿੱਲੀ ਦਾ ਸੌਰੀ ਪੰਜਾਬ ਦਾ ਬਾਰਡਰ ਆ ਸ਼ੰਭੂ ਜਾਂ ਖਨੌਰੀ ਕਿੰਨਾ ਕੁ ਦੂਰ ਆ, ਉੱਥੇ ਕਿਉਂ ਨਹੀਂ ਜਾਇਆ ਜਾ ਸਕਦਾ? ਲਾਮਬੰਦੀ ਤੁਸੀਂ ਉਹ ਕਰਨੀ ਆ, ਅੱਜ ਆਪਣੇ ਕੇਡਰ ਨੂੰ ਸੁਨੇਹਾ ਦਿਓ, ਹਰੇਕ ਜਥੇਬੰਦੀ ਨੂੰ ਕਹਿ ਰਹੇ ਨੇ, ਕੱਲੀ ਉਗਰਾਹਾਂ ਲਈ ਨਹੀਂ, ਪਰ ਉਗਰਾਹਾਂ ਤੇ ਇਸ ਕਰਕੇ ਪੰਜਾਬ ਦੇ ਲੋਕ ਜ਼ਿਆਦਾ ਮਤਲਬ ਉਹਨਾਂ ਵੱਲ ਦੇਖਦੇ ਨੇ ਕਿ ਵੱਡੀ ਜਥੇਬੰਦੀ ਹੈ, ਜੇ ਉਗਰਾਹਾਂ ਤੁਰ ਪੈਂਦਾ ਇਸ ਮੋਰਚੇ ਦੇ ਵਿੱਚ ਤਾਂ ਇਸ ਮੋਰਚੇ ਦਾ ਜਿਹੜਾ ਰੂਪ ਉਹ ਵਿਸ਼ਾਲ ਹੋ ਜਾਂਦਾ। ਕਿਵੇਂ ਦੇਖਦੇ ਹੋ ਜੀ?
ਦੇਖੋ, ਜਦੋਂ ਇਹ ਮੋਰਚਾ ਡੱਲੇਵਾਲ ਸਾਹਿਬ ਨੇ ਸ਼ੁਰੂ ਕੀਤਾ ਹੈ, ਉਹ ਸਮੇਂ ਤੋਂ ਲੈ ਕੇ ਹੀ ਅਸੀਂ ਆਪਣੇ ਸੁਝਾਅ ਦੇ ਰਹੇ ਹਾਂ ਕਿ ਤੁਸੀਂ ਇਕੱਲੇ ਮੋਰਚਾ ਨਹੀਂ ਜਿੱਤ ਸਕਦੇ, ਨਾ ਕੋਈ ਹੋਰ ਇਕੱਲੀ ਜਥੇਬੰਦੀ ਮੋਰਚਾ ਜਿੱਤ ਸਕਦੀ ਹੈ। ਇਹ ਸਾਡੇ ਵੀਰਾਂ ਨੇ, ਸਾਡੇ ਭਰਾਵਾਂ ਨੇ, ਸਾਡੇ ਕਿਸਾਨ ਭਰਾਵਾਂ ਨੇ ਜਾਣੀ ਐਂ ਕਹਿ ਲਾ ਵੀ ਆਪਣੇ ਤੌਰ ਤੇ ਤੱਤੇ ਹੋ ਕੇ ਮੋਰਚਾ ਲਾਇਆ। ਮੋਰਚਾ ਜਦੋਂ ਲੱਗ ਗਿਆ, ਉਸ ਮੋਰਚੇ ਜਦੋਂ ਵੀ ਤਸੱਦਦ ਹੋਇਆ, ਤੁਸੀਂ ਵੇਖਿਆ ਹੋਊਗਾ ਅਸੀਂ ਸਭ ਤੋਂ ਪਹਿਲਾਂ ਟ੍ਰੇਨਾਂ ਰੋਕੀਆਂ, ਉਸ ਤੋਂ ਬਾਅਦ ਅਸੀਂ ਟੋਲ ਪਲਾਜ਼ੇ ਰੋਕੇ, ਫਿਰ ਲਗਾਤਾਰ ਸਾਡਾ ਸੰਘਰਸ਼ ਚੱਲਦਾ ਰਿਹਾ, ਇਹਨਾਂ ਦੇ ਅਸੀਂ ਹਮਾਇਤ ਕਰਦੇ ਆਏ। ਹੁਣ ਜਦੋਂ ਇਹਨਾਂ ਨੇ ਮਰਨ ਵਰਤ ਦੀ ਗੱਲ ਆਖੀ ਹੈ, ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ ਕਿ ਮਰਨ ਵਰਤ ਸਾਡੇ ਜਥੇਬੰਦੀ ਵੱਲੋਂ ਨਹੀਂ ਰੱਖਿਆ ਜਾਂਦਾ, ਨਾ ਅਸੀਂ ਇਹਦੀ ਹਮਾਇਤ ਕਰਦੇ ਹਾਂ। ਅਸੀਂ ਜਿਹੜੀ ਹਮਾਇਤ ਕਰਦੇ ਹਾਂ, ਅਸੀਂ ਕਰਦੇ ਹਾਂ ਸੜਕਾਂ ਤੇ ਆਓ, ਸਾਰੇ ਲੋਕਾਂ ਨੂੰ ਇਕੱਠੇ ਕਰੋ, ਲੋਕਾਂ ਨੂੰ ਸਿਆਣੇ ਕਰੋ, ਲੋਕਾਂ ਨਾਲ ਮੀਟਿੰਗਾਂ ਕਰੋ, ਲੋਕਾਂ ਨੂੰ ਦੱਸੋ ਕਿ ਆਹ ਪ੍ਰੋਬਲਮ ਆ, ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹਨੂੰ ਆਪਾਂ ਹੱਲ ਨਾ ਕੀਤਾ ਤਾਂ ਆਪਾਂ ਬਿਲਕੁਲ ਪਹਿਲੇ ਦੌਰ ਵਾਂਗੂ ਗੁਲਾਮ ਅਵਸਥਾ ਵੱਲ ਪਹੁੰਚ ਜਾਂਗੇ, ਕਿਉਂਕਿ ਇੱਥੇ ਕਾਰਪੋਰੇਟਾਂ ਦਾ ਜਿੰਨਾ ਹਮਲਾ ਸਾਡੇ ਦੇਸ਼ ਤੇ ਵੱਧ ਰਿਹਾ, ਉਹ ਹਮਲਾ ਬਹੁਤ ਚੌਤਰਫਾ, ਯਾਨੀ ਅੱਗੇ ਤਾਂ ਈਸਟ ਇੰਡੀਆ ਕੰਪਨੀ ਇੱਕ ਆਈ ਸੀਗੀ, ਹੁਣ ਤਾਂ ਅਨੇਕਾਂ ਹੀ ਕੰਪਨੀਆਂ ਆ ਗਈਆਂ ਨਹੀਂ ਆ। ਆ ਐਮਾਜ਼ੋਨ ਆ, ਐਮਾਜ਼ੋਨ ਕੋਲੇ ਘੱਟੋ ਘੱਟ ਪੰਦਰਾਂ ਕਰੋੜ ਮੁਲਾਜ਼ਮ ਨੇਗੇ, ਪੰਦਰਾਂ ਕਰੋੜ ਮੁਲਾਜ਼ਮ ਆ, ਇਹਨਾਂ ਦੀ ਇੱਕ ਡੇਲੀ ਦੀ ਜਿਹੜੀ ਬਚਤ ਹੈ ਉਹ ਸਤਾਹਠ ਕਰੋੜ ਦੇ ਲਾਗੇ ਹੈ, ਸਤਾਹਠ ਕਰੋੜ ਬਚਤ ਹੋ ਰਹੀ ਹੈ। ਹੁਣ ਇਹੋ ਜਿਹੀਆਂ ਕੰਪਨੀਆਂ ਕਿੰਨੀਆਂ ਹੀ ਆ ਗਈਆਂ ਹਿੰਦੁਸਤਾਨ ਦੇ ਵਿੱਚ। ਇੱਕ ਕੰਪਨੀ ਸਾਡੇ ਹਿੰਦੁਸਤਾਨ ਨੂੰ ਗੁਲਾਮ ਬਣਾ ਲਿਆ, ਜਿਹੜੀ ਇੰਨੀਆਂ ਕੰਪਨੀਆਂ ਆ ਗਈਆਂ ਉਹ ਸਾਡੇ ਦੇਸ਼ ਦਾ ਕੀ ਕਿੱਦਾਂ ਦਾ ਕਚੁੰਬਰ ਕੱਢਣਗੀਆਂ। ਇਹ ਗੱਲ ਅਸੀਂ ਡੱਲੇਵਾਲ ਸਾਹਿਬ ਨੂੰ ਯਾਦ ਦਿਵਾਉਂਦੇ ਹਾਂ ਕਿ ਇਹ ਤੁਸੀਂ ਕੋਈ ਵੀ ਵਿਅਕਤੀ ਇਕੱਲਾ ਕਰਾ ਘੋਲ ਨਹੀਂ ਜਿੱਤ ਸਕਦਾ, ਤੇ ਆਪਾਂ ਨੂੰ ਇਕੱਠੇ ਹੋ ਕੇ ਘੱਟੋ ਘੱਟ ਮਿਨੀਮਮ ਤੇ ਜਾਣੀ ਐਂ ਕਰੋ ਵੀ ਛੋਟਾ ਪਰਾਮਾ ਮਸਲਾ, ਜਿਸ ਤਰ੍ਹਾਂ ਐਮਐਸਪੀ ਦੀ ਗੱਲ ਹੈ, ਐਮਐਸਪੀ ਨੂੰ ਸਾਰੇ ਦੇਸ਼ ਦੇ ਕਿਸਾਨਾਂ ਨੂੰ ਲੋੜ ਹੈ, ਤੇ ਜੇ ਸਾਡੇ ਕਿਸਾਨਾਂ ਨੂੰ ਲੋੜ ਆ ਤਾਂ ਸਾਨੂੰ ਸਾਰੇ ਦੇਸ਼ ਦੇ ਕਿਸਾਨਾਂ ਨੂੰ ਘੱਟੋ ਘੱਟ ਇਹ ਪਲੇਟਫਾਰਮ ਬਣਾਉਣਾ ਚਾਹੀਦਾ ਵੀ ਆਪਣੀਆਂ ਆਹ ਮੰਗਾਂ ਨੇਗੀਆਂ, ਬਾਕੀ ਆਪਾਂ ਰੱਖੋ ਪਰੇ, ਤੇ ਇਹਨਾਂ ਮੰਗਾਂ ਤੇ ਆਪਾਂ ਇਕੱਠੇ ਹੋ ਕੇ ਲੜਦੇ ਹਾਂ। ਜਿਸ ਤਰ੍ਹਾਂ ਪਹਿਲਾਂ ਤਿੰਨੇ ਕਾਲੇ ਕਾਨੂੰਨ ਆਏ ਆ, ਤਿੰਨੇ ਕਾਲੇ ਕਾਨੂੰਨਾਂ ਤੇ ਸਾਰੇ ਇਕੱਠੇ ਹੋ ਗਏ। ਭਾਵੇਂ ਸਾਡਾ ਇੱਕ ਸਟੇਜ ਵੱਖਰੀ ਰਹੀ ਹੈ, ਲੇਕਿਨ ਅਸੀਂ ਜਿਹੜਾ ਵੀ ਸੰਯੁਕਤ ਮੋਰਚੇ ਵੱਲੋਂ ਪ੍ਰੋਗਰਾਮ ਆਉਂਦਾ ਸੀਗਾ ਉਹ ਅਸੀਂ ਉਸੇ ਤਰ੍ਹਾਂ ਹੀ ਲਾਗੂ ਕਰਦੇ ਰਹੇ ਹਾਂ, ਸਗੋਂ ਉਸ ਤੋਂ ਵੀ ਵਧਵਾਂ ਪ੍ਰੋਗਰਾਮ ਦਿੰਦੇ ਰਹੇ ਹਾਂ, ਤਾਂ ਕਿ ਕੇਂਦਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਜਾਂ ਇੱਥੋਂ ਦੀਆਂ ਭਾਜਪਾ ਸਰਕਾਰ ਨੂੰ ਇਹ ਗੱਲ ਪਤਾ ਲੱਗੇ ਕਿ ਜਿਹੜੇ ਲੋਕ ਆ ਪਹਿਲਾਂ ਨਾਲੋਂ ਚੇਤਨ ਹੋ ਚੁੱਕੇ ਆ। ਅੱਜ ਵੀ ਅਸੀਂ ਇਹ ਚੇਤਨ ਦਾ ਹੋਕਾ ਦਿੰਦੇ ਆ ਕਿ ਜੇ ਲੋਕ ਚੇਤਨ ਨਾ ਹੋਏ, ਜੇ ਲੋਕ ਇਸ ਤਰ੍ਹਾਂ ਹੀ ਇਕੱਲੇ ਇਕੱਲੇ ਤੁਰਦੇ ਰਹੇ ਤੁਰਦੇ ਰਹੇ ਦਿੱਲੀ ਵੱਲ ਨੂੰ, ਤਾਂ ਉਹ ਦਿਨ ਦੂਰ ਨਹੀਂ ਜਦੋਂ ਇਹ ਸਾਰੀਆਂ ਜਥੇਬੰਦੀਆਂ ਦਾ ਮੱਕੂ ਠੱਪ ਦੇਣਗੇ। ਲੇਕਿਨ ਹੁਣ ਜਿਹੜੀ ਗੱਲ ਹੈਗੀ ਆ ਵੀ ਲੋਕ ਅੱਗੇ ਨਾਲੋਂ ਚੇਤਨ ਆ, ਲੋਕ ਸਮਝਦੇ ਆ। ਹੁਣ ਜੇ ਇਹ ਦਿੱਲੀ ਵੱਲ ਜਾਂਦੇ ਆ, ਇਹ ਤਾਂ ਨਹੀਂ ਜ਼ਰੂਰੀ ਆਪਾਂ ਦਿੱਲੀ ਦੀਆਂ ਸੜਕਾਂ ਤੇ ਆਪਾਂ ਸੰਘਰਸ਼ ਕਰਨਾ, ਸੰਘਰਸ਼ ਤਾਂ ਪੰਜਾਬ 'ਚ ਰਹਿ ਕੇ ਵੀ ਹੋ ਸਕਦਾ। ਆਹ ਭਾਰਤ ਮਾਲਾ ਪ੍ਰੋਜੈਕਟ ਦੇ ਤਹਿਤ ਜਿਹੜਾ ਸੜਕਾਂ ਨਿਕਲਦੀਆਂ ਨੇ, ਕਿਸਾਨਾਂ ਨੂੰ ਬਿਨਾਂ ਪੈਸੇ ਦਿੱਤਿਆਂ, ਬਿਨਾਂ ਗੱਲ ਕੀਤਿਆਂ ਉਹਨਾਂ ਦੇ ਜ਼ਮੀਨਾਂ ਦੇ ਜਬਰੀ ਕਬਜ਼ੇ ਹੋ ਰਹੇ ਆ। ਇਹ ਵੀ ਤਾਂ ਕਿਸਾਨਾਂ ਦੇ ਹੱਕ ਦੀ ਗੱਲ ਆ ਨਾ। ਹੁਣ ਜਬਰੀ ਕਬਜ਼ੇ ਕੌਣ ਹਟਾ ਰਿਹਾ, ਇਹ ਤੁਸੀਂ ਜਾਣਦੇ ਹੋ ਕਿ ਆਹ ਕੋਟ ਆਗਾ ਦੇ ਵਿੱਚ ਅਸੀਂ ਮੋਰਚਾ ਲਾਇਆ, ਲੰਬਾ ਸਮਾਂ ਮੋਰਚਾ ਲਾ ਕੇ ਅਸੀਂ ਲੋਕਾਂ ਨੂੰ ਪੂਰਾ ਇਨਸਾਫ ਦਵਾਇਆ ਔਰ ਲੋਕਾਂ ਦੀ ਸਹਿਮਤੀ ਨਾਲ ਸਰਕਾਰ ਨਾਲ ਸਹਿਮਤੀ ਬਣੀ ਤੇ ਉਹ ਅਸੀਂ ਜਿੱਤ ਦੇ ਕੰਢੇ ਤੇ ਆ।
ਇਹੀ ਤਾਂ ਚੀਜ਼ ਹੈ, ਮਤਲਬ ਲੋਕ ਅਸੈਪਟ ਕਰਦੇ ਨੇ ਵੀ ਚਲੋ ਜਿਵੇਂ ਹੁਣ ਭਾਰਤਮਾਲਾ ਪ੍ਰੋਜੈਕਟ ਆ, ਇਹਦੇ 'ਚ ਇੱਕ ਦੋ ਜਥੇਬੰਦੀਆਂ ਹੀ ਕਿਉਂ ਵਿਰੋਧ ਕਰ ਰਹੀਆਂ, ਸਾਰੀਆਂ ਕਿਉਂ ਨਹੀਂ ਏਕੇ ਦੇ ਨਾਲ ਆਉਂਦੀਆਂ? ਜੇਕਰ ਏਕਾ ਵਿਸ਼ਾਲ ਹੋ ਜਾਂਦਾ ਤਾਂ ਕੋਈ ਵੀ ਪ੍ਰੋਜੈਕਟ ਆ ਜਿਹੜਾ ਸਰਕਾਰ ਧੱਕੇ ਨਾਲ ਨਹੀਂ ਲਾਗੂ ਕਰ ਸਕਦੀ। ਸੇਮ ਹੀ ਜਿਵੇਂ ਇਹ ਜਿਹੜਾ ਹੁਣ ਮੋਰਚਾ ਚੱਲ ਰਿਹਾ ਵੀ ਜੇ ਇੱਥੇ ਜਥੇਬੰਦੀਆਂ ਇਕੱਠੀਆਂ ਹੋ ਜਾਂਦੀਆਂ ਤਾਂ ਇਹ ਜਿਹੜਾ ਕਿਸਾਨ ਅੰਦੋਲਨ ਪਹਿਲੇ ਕਿਸਾਨ ਅੰਦੋਲਨ ਵਰਗਾ ਰੂਪ ਲੈ ਲੈਂਦਾ। ਜਿਵੇਂ ਹੁਣ ਤੁਸੀਂ ਗੱਲ ਕੀਤੀ ਹੈ ਮਰਨ ਵਰਤ ਦੀ, ਪਿੱਛੇ ਜੇ ਉਗਰਾਹਾਂ ਸਾਹਿਬ ਨੇ ਵੀ ਇਹੀ ਬਿਆਨ ਦਿੱਤਾ ਸੀਗਾ ਕਿ ਸਾਡੀ ਜਥੇਬੰਦੀ ਮਰਨ ਵਰਤ ਨਹੀਂ ਰੱਖਦੀ। ਕੱਲ sarwan singh pandher ਨੇ ਮੀਡੀਆ ਦੇ ਵਿੱਚ ਇਹ ਗੱਲ ਕਹੀ ਆ ਤੁਹਾਡੇ ਜਥੇਬੰਦੀ ਨੂੰ ਲੈ ਕੇ, ਉਹ ਕਹਿੰਦੇ ਜੇ ਤੁਸੀਂ ਸਾਡਾ ਸਾਥ ਨਹੀਂ ਦੇਣਾ ਤਾਂ ਕਮ ਸੇ ਕਮ ਸਾਡਾ ਵਿਰੋਧ ਤਾਂ ਨਾ ਕਰੋਗੇ। ਇਹ ਮਤਲਬ ਇਹ ਜਿਹੜਾ ਬਿਆਨ ਦਿੱਤਾ ਉਹਨਾਂ ਨੂੰ ਇਹਨਾਂ ਨੇ ਵਿਰੋਧਤਾ ਦੇ ਨਾਲ ਲਿਆ ਵੀ ਓਪਨਲੀ ਮੀਡੀਆ ਦੇ ਵਿੱਚ ਇਹ ਗੱਲ ਨਹੀਂ ਸੀ ਕਹਿਣੀ ਚਾਹੀਦੀ, ਜੇ ਚਲੋ ਤੁਹਾਡੀ ਜਥੇਬੰਦੀ ਨਹੀਂ ਰੱਖਦੀ ਤਾਂ ਠੀਕ ਹੈ, ਪਰ ਜੇ ਅਸੀਂ ਰੱਖ ਲਿਆ ਤਾਂ ਰੱਖਿਆ ਤਾਂ ਕਿਸਾਨਾਂ ਦੇ ਲਈ ਹੈ ਨਾ, ਕਿਸਾਨੀ ਮੰਗਾਂ ਦੇ ਲਈ ਹੈ ਨਾ, ਕੋਈ ਆਪਣੇ ਲਈ ਤਾਂ ਰੱਖਿਆ ਨਹੀਂਗਾ, ਤਾਂ ਇਹ ਸਾਡਾ ਵਿਰੋਧ ਨਹੀਂ ਸੀ ਕਰਨਾ ਚਾਹੀਦਾ।
ਦੇਖੋ, ਅਸੀਂ ਕਦੇ ਨਹੀਂ ਇਹ ਗੱਲ ਕਹਿੰਦੇ ਕਿ ਮਰਨ ਵਰਤ ਉਹਨਾਂ ਨੇ ਗਲਤ ਰੱਖਿਆ ਜਾਂ ਕਿਸ ਤਰ੍ਹਾਂ। ਅਸੀਂ ਬਕਾਇਦਾ ਕਹਿੰਦੇ ਆ ਕਿ ਉਹ ਇੱਕ ਲੜਾਈ ਲੜ ਰਿਹਾ, ਆਪਣੇ ਨਿਯਮਾਂ ਅਨੁਸਾਰ, ਜਥੇਬੰਦੀ ਦੇ ਕਾਇਦੇ ਕਾਨੂੰਨ ਅਨੁਸਾਰ ਲੜਾਈ ਲੜ ਰਿਹਾ ਉਹ। ਸਾਡੇ ਜਿਹੜੇ ਕਾਇਦੇ ਕਾਨੂੰਨ ਆ, ਜਿਹੜੀ ਅਸੀਂ ਗੱਲ ਕਹੀ ਹੈ, ਸਾਡੇ ਕਾਇਦੇ ਕਾਨੂੰਨਾਂ ਦੇ ਵਿੱਚ ਮਰਨ ਵਰਤ ਨਹੀਂ ਆਉਂਦਾ।
ਬਿਲਕੁਲ।
ਅਸੀਂ ਉਹਨਾਂ ਨੇ ਕਿਹਾ ਵੀ ਉਹ ਗਲਤ ਨੇ, ਅਸੀਂ ਕਿਹਾ ਵੀ ਉਹਨਾਂ ਨੇ ਆਪਣੇ ਕਾਇਦੇ ਕਾਨੂੰਨਾਂ ਅਨੁਸਾਰ ਮਰਨ ਵਰਤ ਰੱਖ ਲਿਆ ਤੇ ਉਹ ਲੜ ਰਹੇ ਆ। ਡੱਲੇਵਾਲ ਸਾਹਿਬ ਨੇ ਆਪਣੇ ਜੀਵਨ ਦਾਨ ਤੇ ਲਾਇਆ ਹੋਇਆ, ਅਸੀਂ ਕਦੋਂ ਕਹਿਣਾ ਵੀ ਉਹਨੇ ਗਲਤ ਲਾਇਆ? ਅਸੀਂ ਤਾਂ ਕਹਿੰਦਾ ਠੀਕ ਆਪਣੇ ਪੈਂਤਰ ਲੜ ਰਹੇ ਆ, ਲੜੀ ਜਾਣ, ਕੋਈ ਗੱਲ ਨਹੀਂ। ਲੇਕਿਨ ਇਹ ਅਸੀਂ ਇਹ ਗੱਲ ਕਹਿ ਰਹੇ ਹਾਂ ਵੀ ਇਕੱਲੇ ਕਹਿਰੇ ਲੜਨ ਦੇ ਨਾਲੋਂ ਦੇਸ਼ ਦੀਆਂ ਸਮੁੱਚੀਆਂ ਜਥੇਬੰਦੀਆਂ, ਇੱਥੋਂ ਤੱਕ ਵੀ ਜਿੱਡਾ ਵੱਡਾ ਹਮਲਾ ਕਾਰਪੋਰੇਟਾਂ ਦਾ, ਸਾਨੂੰ ਮਜ਼ਦੂਰ ਵੀ, ਮੁਲਾਜ਼ਮ ਵੀ, ਵਿਦਿਆਰਥੀ ਵੀ, ਸਾਰਿਆਂ ਨੂੰ ਨਾਲ ਲੈ ਕੇ, ਛੋਟੇ ਦੁਕਾਨਦਾਰ ਵੀ, ਛੋਟੇ ਆਪਣੇ ਵਪਾਰੀ ਵੀ, ਛੋਟੇ ਆਪਣੇ ਕਾਰਖਾਨੇਦਾਰ ਵੀ, ਸਾਰਿਆਂ ਨੂੰ ਨਾਲ ਲੈ ਕੇ ਇਹ ਹਮਲਾ ਰੁਕੂਗਾ। ਤੇ ਕੱਲੀ ਕਰੀ ਕੋਈ ਵੀ ਜਥੇਬੰਦੀ, ਭਾਵੇਂ ਸਾਡੀ ਜਥੇਬੰਦੀ ਨੂੰ ਕਹਿੰਦੇ ਆ ਤੁਹਾਡੀ ਜਥੇਬੰਦੀ ਬਹੁਤ ਵੱਡੀ ਆ, ਜੇ ਐਂ ਅੱਜ ਤਾਂ ਐਂ ਹੋ ਜੂ, ਪਰ ਨਹੀਂ ਹੁੰਦਾ, ਨਹੀਂ ਹੁੰਦਾ ਜਿੰਨਾ ਚਿਰ ਲੋਕਾਂ ਦਾ ਸਮੂਹ ਜਿਹੜਾ ਉਹਨਾਂ ਨੂੰ ਸਮਰਥਨ ਨਾ ਦੇਵੇ। ਜਿਸ ਤਰ੍ਹਾਂ ਦਿੱਲੀ ਕੋਲ ਵਾਂਗੂ ਆ, ਹਰ ਬੱਚੇ ਨੇ, ਹਰ ਮਾਈ ਨੇ, ਹਰ ਬੀਬੀ ਨੇ, ਹਰ ਧੀ ਨੇ ਉਹਦੇ ਵਿੱਚ ਯੋਗਦਾਨ ਪਾਇਆ।
ਬਿਲਕੁਲ।
ਜੇ ਯੋਗਦਾਨ ਪਾਇਆ ਤਦੇ ਆਪਾਂ ਉਹ ਜਿੱਤ ਕੇ ਆਏ ਆ ਨਾ। ਹੁਣ ਉਸ ਯੋਗਦਾਨ ਪਾਏ ਨੂੰ ਕੇਂਦਰ ਸਰਕਾਰ ਤੇ ਕਾਰਪੋਰੇਟ ਅਲੱਦਣਾ ਚਾਹੁੰਦੇ ਆ, ਜਾਣੀ ਦੁਬਾਰੇ ਉਹ ਕਾਨੂੰਨ ਕਿਸੇ ਨਾ ਕਿਸੇ ਢੰਗ ਨਾਲ ਲਾਗੂ ਕਰਨਾ ਚਾਹੁੰਦੇ ਆ। ਇਹ ਲੋਕ ਚੰਗੀ ਤਰ੍ਹਾਂ ਸਮਝ ਗਏ ਆ ਕਿ ਬਿਲਕੁਲ ਕੇਂਦਰ ਸਰਕਾਰ ਦੁਬਾਰੇ ਉਹਨਾਂ ਕਾਨੂੰਨਾਂ ਨੂੰ ਚੋਰ ਮੋਰੀ ਰਾਹੀਂ ਲਾਗੂ ਕਰਨਾ ਚਾਹੁੰਦੀ ਆ ਤੇ ਲੋਕ ਅੰਗੜਾਈ ਲੈ ਰਹੇ ਆ। ਲੋਕ ਸਮਝ ਰਹੇ ਆ ਕਿ ਇਹ ਜਿਹੜਾ ਅਸੀਂ ਇਹਨਾਂ ਨੇ ਲਾਗੂ ਹੋਣ ਨਹੀਂ ਦੇਣੇ। ਪਰ ਜਿਸ ਤਰ੍ਹਾਂ ਦਾ ਇੱਥੋਂ ਦਾ ਢਾਂਚਾ, ਸਿਸਟਮ, ਸਟਰਕਚਰ ਤਕੜਾ ਹੈ, ਜਿਵੇਂ ਕੇਂਦਰ ਸਰਕਾਰ ਬੜੀ ਤਕੜੀ ਹੈ, ਅਸੀਂ ਉਹਦੇ ਮੇਜ਼ ਤੇ ਹਜੇ ਨਹੀਂ ਹੋਏ ਕਿਉਂਕਿ ਅਸੀਂ ਲੋਕਾਂ ਨੂੰ ਦੱਸਣ 'ਚ ਕਾਮਯਾਬ ਨਹੀਂ ਹੋਏ। ਆਹ ਹੁਣ ਜਿਹੜਾ ਸੰਘਰਸ਼ ਆਪਾਂ ਦਿੱਲੀ ਵੱਲ ਵਧਦੇ ਆ, ਜੇ ਇਹ ਸੰਘਰਸ਼ ਅਸੀਂ ਪਿੰਡਾਂ 'ਚ ਲੈ ਲੈ ਜਾਈਏ, ਲੋਕਾਂ ਨੂੰ ਦੱਸੀਏ, ਲੋਕਾਂ ਦੇ ਚੁੱਲ੍ਹੇ ਚੁੱਲ੍ਹੇ ਦੀ ਇੱਕ ਇੱਕ ਬਾਤ ਬਣਾ ਦਈਏ, ਤਾਂ ਅਸੀਂ ਸੌਖੇ ਢੰਗ ਨਾਲ ਇਸ ਸੰਘਰਸ਼ ਨੂੰ ਜਿੱਤ ਸਕਦੇ ਹਾਂ। ਜਿਸ ਤਰ੍ਹਾਂ ਪਹਿਲਾਂ ਆਪਾਂ ਕਾਲੇ ਕਾਨੂੰਨਾਂ ਬਾਰੇ ਦੇਖਿਆ, ਤੁਸੀਂ ਦੇਖਿਆ ਹੋਊਗਾ ਉਦੋਂ ਉਦੋਂ ਕਿਸੇ ਬਜ਼ੁਰਗ ਨੂੰ, ਕਿਸੇ ਭਾਈ ਨੂੰ, ਕਿਸੇ ਬੀਬੀ ਨੂੰ ਅੰਦਰੋਂ ਬਾਹਰ ਨਹੀਂ ਨਿਕਲਣ ਦਿੱਤਾ ਜਾਂਦਾ। ਪੁਲਿਸ ਡੰਡੇ ਮਾਰ ਮਾਰ ਕੇ ਅੰਦਰ ਵਾੜਦੀ ਸੀ। ਸਭ ਤੋਂ ਪਹਿਲਾਂ ਅਸੀਂ ਕੋਠਿਆਂ ਤੇ ਚੜ੍ਹ ਕੇ ਨਾਅਰੇ ਮਾਰੇ ਆ ਔਰ ਨਾਅਰੇ ਮਾਰ ਕੇ ਦੱਸਿਆ, ਵਿਰੋਧ ਕੀਤਾ ਇਹਨਾਂ ਆਪਣੇ ਲਾਕਡਾਊਨ ਦਾ। ਉਸ ਤੋਂ ਬਾਅਦ ਅਸੀਂ ਹੌਲੀ ਹੌਲੀ ਸੱਥਾਂ 'ਚ ਗਏ ਆ, ਸੱਥਾਂ 'ਚ ਗੱਲ ਰੱਖੀ ਆ। ਉਸ ਤੋਂ ਬਾਅਦ ਅਸੀਂ ਬਕਾਇਦਾ ਪਿੰਡਾਂ ਦੇ ਵਿੱਚ ਢੋਲ ਮਾਰਚ ਕੀਤੇ ਆ, ਲੋਕਾਂ ਨੂੰ ਜਗਾਇਆ। ਤੇ ਉਸ ਤੋਂ ਅੱਗੇ ਅਸੀਂ ਬਕਾਇਦਾ ਪਿੰਡਾਂ ਦੇ ਵਿੱਚ ਰੈਲੀਆਂ ਕੀਤੀਆਂ, ਬੀਬੀਆਂ ਦੀਆਂ ਰੈਲੀਆਂ ਕੀਤੀਆਂ। ਅਸੀਂ ਐਂ ਕਹਿ ਲਾ ਵੀ ਡੋਰ ਟੂ ਡੋਰ ਗਏ ਆ। ਉਸ ਤੋਂ ਬਾਅਦ ਤੁਸੀਂ ਦੇਖਿਆ ਹੋਊਗਾ ਕਿ ਅਸੀਂ ਪਟਿਆਲੇ ਮੋਰਚਾ ਲਾਇਆ, ਲੰਬੀ ਲਾਇਆ, ਲੱਖਾਂ ਦਾ ਇਕੱਠ ਹੋਇਆ, ਲਗਾਤਾਰ ਮੋਰਚਾ ਚੱਲਿਆ ਤੇ ਕਿਸੇ ਨੂੰ ਕਰੋਨਾ ਨਹੀਂ ਹੈ, ਨਾ ਕੋਈ ਇੱਦਾਂ ਦੀ ਗੱਲਬਾਤ ਆਈ ਹੈ, ਤੇ ਲੋਕ ਖੁੱਲੇ। ਉਸ ਤੋਂ ਅੱਗੇ ਆਪਾਂ ਬਾਤ ਪਾਉਣ ਦੇ ਵਿੱਚ ਲੋਕਾਂ ਨੂੰ ਦੱਸਣ ਕਾਮਯਾਬ ਹੋਏ, ਤਾਂ ਜਾ ਕੇ ਮੋਰਚਾ ਆਪਾਂ ਛੱਬੀ ਤਰੀਕ ਨੂੰ ਦਿੱਲੀ ਵੱਲ ਨੂੰ ਤੋਰਿਆ ਸੀਗਾ। ਇਸ ਤਰ੍ਹਾਂ ਦੀ ਸਾਨੂੰ ਇਹ ਪੰਜਾਬ ਦੇ ਵਿੱਚ ਕਰਨਾ ਪਊ, ਲੋਕਾਂ ਨੂੰ ਡੋਰ ਟੂ ਡੋਰ ਜਾ ਕੇ ਸਮਝਾਉਣਾ ਪਊਗਾ। ਇਹ ਹਜੇ ਸਾਡਾ ਕੱਤਣ ਵਾਲਾ ਬਹੁਤ ਬਾਕੀ ਰਹਿੰਦਾ, ਕਿਉਂਕਿ ਲੋਕ ਤਾਂ ਇਹ ਮੰਨ ਗਏ ਆ ਕਿ ਕਾਲੇ ਕਾਨੂੰਨ ਰੱਦ ਹੋ ਗਏ, ਪਰ ਲੋਕਾਂ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਸਰਕਾਰ ਤਾਂ ਕਾਲੇ ਕਾਨੂੰਨ ਦੁਬਾਰੇ ਫੇਰ ਲਿਆ ਰਹੀ ਆ। ਆਹ ਤੁਹਾਡੇ ਸਾਹਮਣੇ ਤਿੰਨ ਫੌਜਦਾਰੀ ਕਾਨੂੰਨ ਆਏ ਆ, ਇਹਦੇ ਵਿੱਚ ਕਿੰਨਾ ਕੁਛ ਆ, ਕਿਸੇ ਵੀ ਇਨਸਾਨ ਦੀ ਸੁਣੀ ਨਹੀਂ ਜਾਣੀ। ਜਦੋਂ ਮਰਜ਼ੀ ਚੱਕ ਲਓ, ਅੰਦਰ ਦੇ ਦਿਓ, ਕੋਈ ਗੱਲ ਪੁੱਛ ਪੜਤਾਲ ਨਹੀਂ। ਫਿਰ ਲਗਭਗ ਅੱਗੇ ਦਾ ਸਮਾਂ ਹੁੰਦਾ ਅਠਾਰਾਂ ਸਤਾਰਾਂ ਦਿਨ ਦਾ ਆਪਣੇ ਦਾ ਦੂਜੀ ਦਾ ਆਪਣੇ ਅਰੈਸਟ ਦਾ, ਤੇ ਹੁਣ ਤੁਹਾਡੇ ਸਾਹਮਣੇ ਆ ਸਰਕਾਰ ਲੰਬਾ ਸਮਾਂ ਰੱਖ ਸਕਦੀ ਆ।
ਬਿਲਕੁਲ।
ਇਹੋ ਜਿਹੇ ਕਾਨੂੰਨ ਜਿਹੜੇ ਆ ਇਹ ਲੋਕਾਂ ਨੂੰ ਕਹਿੰਦਾ ਮਾਰਨ ਵਾਲੇ ਆ ਤੇ ਲੋਕਾਂ ਨੂੰ ਗੁਲਾਮ ਬਣਾਉਣ ਵਾਲੇ ਆ। ਸਾਨੂੰ ਬਿਲਕੁਲ ਇੱਥੇ ਵੱਡੀ ਏਕਤਾ ਕਰਕੇ ਹੀ ਅੱਗੇ ਵਧਣਾ ਚਾਹੀਦਾ। ਇਕੱਲੇ ਕਹਿ ਰਹੇ ਜਾਵਾਂਗੇ ਤਾਂ ਅਸੀਂ ਮਾਰ ਖਾਵਾਂਗੇ।
ਦੇਸ਼ ਦਾ ਪ੍ਰਧਾਨ, ਦੇਸ਼ ਦਾ ਗ੍ਰਹਿ ਮੰਤਰੀ ਪਿਛਲੇ ਦਿਨਾਂ 'ਚ ਇੱਕ ਬਿਆਨ ਦਿੰਦਾ ਕਿ ਭਾਰਤ ਦੇ ਵਿੱਚ ਤੇਰਾਂ ਹਜ਼ਾਰ ਕਰੋੜ ਦੇ ਲਗਭਗ ਕਿਸਾਨ ਨੇ, ਤੇਰਾਂ ਕਰੋੜ ਦੇ ਸੌਰੀ ਲਗਭਗ ਕਿਸਾਨ ਨੇ, ਕਹਿੰਦੇ ਇੱਥੇ ਤਾਂ ਸੱਤ ਸੌ ਬੈਠਾ। ਉਹ ਇਹ ਸ਼ਾਇਦ ਇਸ ਗੱਲ ਨੂੰ ਭਾਪ ਗਏ ਨੇ ਕਿ ਪੰਜਾਬ ਦੀਆਂ ਜਥੇਬੰਦੀਆਂ ਜਦੋਂ ਇਹਨਾਂ ਦੇ ਘਰ 'ਚ ਹੀ ਪਾੜ ਆ ਤਾਂ ਇਹ ਫਿਰ ਸਾਡੇ ਨਾਲ ਕਿੱਥੋਂ ਮੁਕਾਬਲਾ ਕਰ ਲੈਣਗੇ। ਤੁਸੀਂ ਜਿਹੜਾ ਉਹ ਬਿਆਨ ਆਉਂਦਾ ਗ੍ਰਹਿ ਮੰਤਰੀ ਦਾ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਪਿਛਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਹੋਇਆ।
ਦਿੱਲੀ ਮੋਰਚੇ ਦੇ ਵਿੱਚ ਦੌਰਾਨ ਵੀ ਇਸ ਤਰ੍ਹਾਂ ਹੋਇਆ ਕਿ ਕਿਸਾਨ ਤਾਂ ਬੈਠੇ ਹੀ ਨਹੀਂ, ਉੱਥੇ ਤਾਂ ਅੱਤਵਾਦੀ ਬੈਠੇ ਆ, ਉੱਥੇ ਖਾਲਿਸਤਾਨੀ ਬੈਠੇ ਆ, ਉੱਥੇ ਨਕਸਲਾਈਟ ਬੈਠੇ ਆ, ਉੱਥੇ ਉਹ ਬੈਠਾ, ਉੱਥੇ ਉਹ ਬੈਠਾ, ਬਕਾਇਦਾ ਕਹਿੰਦੇ ਰਿਹਾ ਨੇ।
ਬਿਲਕੁਲ।
ਔਰ ਅਸੀਂ ਬਕਾਇਦਾ ਗੱਲ ਕਹਿੰਦੇ ਰਹੇ ਵੀ ਇੱਥੇ ਕਿਸਾਨ ਬੈਠੇ ਆ, ਕਿਸਾਨਾਂ ਦੇ ਪੁੱਤ ਬੈਠੇ ਆ। ਮੈਂ ਕਈ ਵਾਰੀ ਆਪਣੇ ਇੰਟਰਵਿਊ 'ਚ ਕਿਹਾ ਕਿ ਕੁਝ ਉਹ ਲੋਕ ਜਿਨ੍ਹਾਂ ਨੂੰ ਨੱਕਾ ਵੀ ਨਹੀਂ ਛੱਡਣਾ ਆਉਂਦਾ, ਉਹ ਇਹੋ ਜਿਹੇ ਬਿਆਨ ਦਿੰਦੇ ਆ। ਜਿੰਨੇ ਅਸੀਂ ਆਗੂ ਆ, ਸਾਡੇ ਸਾਰੇ ਜਿਹੜੇ ਆਗੂ ਆ ਉਹ ਖੇਤੀ ਕਰਦੇ ਆ, ਬਕਾਇਦਾ ਜ਼ਮੀਨ ਨਾਲ ਜੁੜੇ ਹੋਏ ਆ, ਤੇ ਇੱਥੇ ਕੋਈ ਵਿਹਲੜ ਨਹੀਂ ਬੈਠਾ। ਇਸ ਕਰਕੇ ਅੰਮ੍ਰਿਤਸਰ ਜਿਹੜਾ ਉਹਨੂੰ ਤਾਂ ਪਤਾ ਨਹੀਂ ਵੀ ਕਿਸਾਨ ਕੌਣ ਆ ਤੇ ਮਜ਼ਦੂਰ ਕੌਣ ਤੇ ਮੁਲਾਜ਼ਮ ਕੌਣ, ਉਹਨੂੰ ਕਿਸੇ ਗੱਲ ਦਾ ਪਤਾ। ਉਹਨੂੰ ਤਾਂ ਸਿਰਫ ਇੱਕ ਗੱਲ ਦਾ ਪਤਾ ਕਿ ਜਿਨ੍ਹਾਂ ਲੋਕਾਂ ਦੀ ਅੱਜ ਜਗ੍ਹਾ ਜੇਲ੍ਹਾਂ ਸੀ, ਉਹ ਅੱਜ ਲੋਕ ਗੱਦੀਆਂ ਤੇ ਬੈਠੇ ਆ। ਇਹ ਸਾਨੂੰ ਇਸ ਦਾ ਪਤਾ ਕਿ ਅਸੀਂ ਕਿਸਾਨ ਆ, ਅਸੀਂ ਮਜ਼ਦੂਰ ਆ, ਅਸੀਂ ਮੁਲਾਜ਼ਮ ਆ, ਅਸੀਂ ਲੋਕਾਂ ਦੇ ਦੁੱਖ ਤਕਲੀਫਾਂ ਨੂੰ ਲੈ ਕੇ ਸਰਕਾਰ ਅੱਗੇ ਰੱਖਦੇ ਆ ਤੇ ਸਰਕਾਰ ਉਹਨਾਂ ਨੂੰ ਇਗਨੋਰ ਕਰਦੀ ਆ। ਇਹ ਇਗਨੋਰ ਕਰਕੇ ਹੀ ਕਹਿੰਦੇ ਸੱਤ ਸੌ ਕਿਸਾਨ ਬੈਠੇ ਆ, ਪਰ ਜਿਹੜੇ ਪੰਜਾਬ ਦੇ ਵਿੱਚ ਕਿਸਾਨ ਆਪ ਆਪਣੇ ਢੰਗ ਨਾਲ ਸੰਘਰਸ਼ ਕਰ ਰਹੇ ਆ, ਕਿ ਉਹ ਉਹਨੂੰ ਕਿਸਾਨ ਨਹੀਂ ਦਿਖਦੇ? ਦੂਨੇ ਵਾਲਾ ਬੈਠੇ ਆ, ਲੇਲੇ ਵਾਲੇ ਬੈਠੇ ਆ, ਇਹ ਕਿਸਾਨ ਨਹੀਂ ਹੈਗੇ? ਆ ਜਿਹੜੇ ਪਿੰਡਾਂ 'ਚ ਬੈਠੇ ਆ, ਜਿਹੜੇ ਚਾਰ ਪੰਜ ਫੈਕਟਰੀਆਂ ਜਿਹੜੀਆਂ ਗੈਸ ਫੈਕਟਰੀਆਂ ਲੱਗੀਆਂ ਹੋਈਆਂ, ਉੱਥੇ ਬਕਾਇਦਾ ਮੋਰਚੇ ਲੱਗੇ ਹੋਏ ਆ, ਉਹ ਪਿੰਡਾਂ ਦੇ ਲੋਕ ਨਹੀਂ ਹੈਗੇ? ਉਹਨਾਂ ਉਹਨਾਂ ਦੇ ਵਿੱਚ ਤਾਂ ਸਾਰੇ ਸਮੁੱਚੇ ਲੋਕ ਬੈਠੇ ਆ, ਕਿਸਾਨ ਵੀ ਆ, ਮਜ਼ਦੂਰ ਵੀ ਆ, ਮੁਲਾਜ਼ਮ ਵੀ ਆ, ਸਾਰੇ ਬੈਠੇ ਆ, ਉਹ ਵਿਰੋਧ ਕਰ ਰਹੇ ਆ। ਇਹ ਸਾਰੀਆਂ ਲੜਾਈਆਂ ਨੇਗੀਆਂ, ਇਹ ਲੜਾਈਆਂ ਚੱਲਣਗੀਆਂ, ਹਜੇ ਹੋਰ ਭਖਣਗੀਆਂ, ਕਿਉਂਕਿ ਜਿਸ ਤਰ੍ਹਾਂ ਸਰਕਾਰ ਨੇ ਫੈਸਲਾ ਇਹ ਗੱਲ ਲੈ ਲਿਆ ਕਿ ਸਾਰਾ ਹਿੰਦੁਸਤਾਨ, ਸਾਰਾ ਭਾਰਤ ਕਾਰਪੋਰੇਟਾਂ ਦੇ ਹਵਾਲੇ ਕਰਨਾ, ਇੱਥੇ ਸਰਕਾਰੀਕਰਨ ਰਹਿਣ ਨਹੀਂ ਦੇਣਾ, ਸਾਰੇ ਮਹਿਕਮਿਆਂ ਦਾ, ਸਾਰੀਆਂ ਜ਼ਮੀਨਾਂ ਦਾ ਨਿੱਜੀਕਰਨ ਕਰਨਾ, ਇਹ ਸਾਰੇ ਨਿੱਜੀ ਕਾਰਪੋਰੇਟਾਂ ਦੇ ਕੋਲ ਦੇਣੀਆਂ ਨੇ ਅਸੀਂ, ਤੇ ਉਹਨਾਂ ਨੇ ਠੇਕਾ ਲੈ ਰੱਖਿਆ। ਤੇ ਪਰ ਹੁਣ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗਣ ਲੱਗ ਗਿਆ। ਲੋਕ ਤਾਂ ਐਂ ਵੀ ਕਹਿੰਦੇ ਸੀ ਸਾਡਾ ਜ਼ਮੀਨਾਂ ਨੂੰ ਕੌਣ ਖੋਲੂਗਾ ਬਈ, ਅਸੀਂ ਜ਼ਮੀਨਾਂ ਦੇ ਮਾਲਕ ਆ। ਜਦੋਂ ਹੁਣ ਖੋਹੀਆਂ ਜਾਣ ਲੱਗੀਆਂ ਨਹੀਂ ਆ, ਤੇ ਹੁਣ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਕਿ ਇਹ ਖੋਹੀਆਂ ਜਾਣੀਆਂ ਨੇਗੀਆਂ। ਹੁਣ ਪੰਜਾਬ ਦੇ ਵਿੱਚ ਵੱਡੇ ਸੱਤ ਸੈਲੋ ਲੱਗਣੇ ਆ, ਉਹ ਜਿਹੜੇ ਆ ਵੱਡੇ ਗਡਾਊਨ ਬਣਨੇ ਆ, ਉਹ ਸਾਡੀਆਂ ਜ਼ਮੀਨਾਂ ਤੇ ਬਣਨੇ ਆ। ਔਰ ਸਰਕਾਰ ਨੂੰ ਇਹ ਹੈ ਕਿ ਉਹ ਜਿੱਥੋਂ ਚਾਹੇ ਜ਼ਮੀਨ ਲੈ ਸਕਦੀ ਹੈ ਆਪਣੇ ਰੇਟ ਅਨੁਸਾਰ, ਤੇ ਕਿਸਾਨ ਜਿਹੜੇ ਆ ਜਾਂ ਮਜ਼ਦੂਰ ਜਿਹੜੇ ਆ ਜਾਂ ਮੁਲਾਜ਼ਮਾਂ ਕੀ ਕਰਨਗੇ ਉਹ? ਹੁਣ ਮੁਲਾਜ਼ਮਾਂ ਦੀ ਗੱਲ ਸੁਣ ਲਓ, ਮੁਲਾਜ਼ਮ ਸਕੂਲਾਂ ਦੇ ਵਿੱਚ ਮੈਂ ਗੱਲ ਕਈ ਵਾਰੀ ਜਾਣ ਦਾ ਮੌਕਾ ਮਿਲਿਆ, ਪੋਸਟਾਂ ਖਾਲੀ ਪਈਆਂ ਨੇ, ਭਰ ਨਹੀਂ ਰਹੇ। ਪੋਸਟਾਂ ਭਰਨੇ ਦਾ ਕੀ ਯਾਰ, ਸਗੋਂ ਖਤਮ ਕਰ ਰਹੇ ਆ। ਇਹ ਸਾਰੇ ਦਾ ਸਾਰਾ ਕੰਮ ਨਿੱਜੀ ਕਰਨਾ, ਕਾਰਪੋਰੇਟਾਂ ਦੇ ਹਵਾਲੇ ਸਭ ਕਰਨਾ ਆ। ਤੇ ਇਸ ਕਰਕੇ ਇਹ ਲੜਾਈ ਵੱਡੀ ਆ, ਵੱਡੀ ਲਾਮਬੰਦੀ ਲੋੜ ਆ। ਵੱਡੀ ਲਾਮਬੰਦੀ ਕਰਕੇ ਹੀ ਦਿੱਲੀ ਵੱਲ ਵਧਿਆ ਜਾਊਗਾ, ਵੱਡੀ ਲਾਮਬੰਦੀ ਕਰਕੇ ਕੋਈ ਸੰਘਰਸ਼ ਛੇੜੇ ਜਾਣਗੇ। ਤੇ ਇਕੱਲਾ ਕਹਿ ਕੋਈ ਵੀ ਵਿਅਕਤੀ ਜੇ ਕਿਸੇ ਵਿੱਚ ਜਾਊਗਾ ਤਾਂ ਮਾਰ ਖਾਣ ਤੋਂ ਸਿਵਾਏ ਕੁਝ ਨਹੀਂ ਹੋਊਗਾ। ਤੁਹਾਡੇ ਸਾਹਮਣੇ ਕੱਲ ਵੀ ਜੱਥਾ ਗਿਆ, ਕਿੰਨੇ ਕਿਸਾਨ ਫੱਟੜ ਹੋਏ ਆ, ਠੀਕ ਹੈ, ਕਿਸਾਨ ਅੱਜ ਵੀ ਹਸਪਤਾਲਾਂ 'ਚ ਬੈਠੇ ਆ। ਹੁਣ ਇੱਕ ਸੌ ਇੱਕ ਦਾ ਜੱਥਾ ਜੀ ਭੇਜਦੇ ਆ, ਰੋਜ਼ ਭੇਜਦੇ ਆ, ਦੂਏ ਤੇ ਭੇਜਦੇ ਆ, ਤੀਏ ਭੇਜਦੇ ਆ।
ਇਹ ਜੱਥਿਆਂ ਨਾਲ ਨਹੀਂ ਕੁਝ ਬਣਨਾ, ਸਾਨੂੰ ਵੱਡੇ ਜੱਥੇ ਭੇਜਣੇ ਬਣਦੇ ਆ। ਜਿਸ ਤਰ੍ਹਾਂ ਪਹਿਲਾਂ ਗਏ ਅਸੀਂ ਦਿੱਲੀ ਵੱਲੋਂ, ਏਡੇ ਵੱਡੇ ਜੱਥੇ ਦਿੱਲੀ ਵੱਲੋਂ ਲੈ ਕੇ ਤੁਰਾਂਗੇ, ਚਾਰੇ ਪਾਸੇ ਤੁਰਾਂਗੇ, ਘੇਰਾ ਪਾਵਾਂਗੇ, ਸਾਰਾ ਹਿੰਦੁਸਤਾਨ ਆਊਗਾ। ਜਿਨ੍ਹਾਂ ਲੋਕਾਂ ਨੂੰ ਅੱਜ ਐਮਐਸਪੀ ਨਹੀਂ ਮਿਲਦੀ ਭਾਰਤ ਦੇ ਲੋਕਾਂ ਨੂੰ, ਉਹਨਾਂ ਨੂੰ ਤਾਂ ਹਜੇ ਘੋਲ ਦਾ ਪਤਾ ਵੀ ਨਹੀਂ ਹੈਗਾ ਵੀ ਇਹ ਘੋਲ ਸਾਡੀ ਖਾਤਰ ਲੜ ਲੜ ਰਿਹਾ। ਭਾਵੇਂ ਪੰਜਾਬ ਦੇ ਵਿੱਚ ਦੋ ਫਸਲਾਂ ਤੇ ਤਿੰਨਾਂ ਤੇ ਐਮਐਸਪੀ ਮਿਲਦੀ ਆ ਤੇ ਉਹਨਾਂ ਤੋਂ ਮਿਲਦੀ ਹੋਈ ਨਹੀਂ, ਉਹਨਾਂ ਦਾ ਝੋਨਾ ਵੀ ਨੌ ਸੌ ਨੂੰ ਵਿਕਦਾ, ਹਜ਼ਾਰ ਨੂੰ ਵਿਕਦਾ ਵਿਕਦਾ। ਇਸ ਕਰਕੇ ਉਹਨਾਂ ਨੂੰ ਵੀ ਨਾਲ ਲੈਣ ਦੀ ਲੋੜ ਆ, ਵੱਡੀ ਲੜਾਈ ਦੀ ਲੋੜ ਆ, ਤੇ ਫਿਰ ਜਾ ਕੇ ਅਸੀਂ ਕੋਈ ਨਾ ਕੋਈ ਜਿੱਤ ਪ੍ਰਾਪਤ ਕਰ ਸਕਾਂਗੇ।
ਨੂਰਪੁਰਾ ਸਾਹਿਬ, ਜਿਵੇਂ ਦੇਖਿਆ ਆਪਾਂ ਲੰਘੇ ਦਿਨੀ ਰਕੇਸ਼ ਟਿਕੈਤ ਹੋਣੀ ਜਾਂ ਉਹਨਾਂ ਦੇ ਨਾਲ ਪੰਜਾਬ ਦੀਆਂ ਕੁਝ ਜਥੇਬੰਦੀਆਂ ਦੇ ਜਿਹੜੇ ਆਗੂ ਨੇ ਉਹ ਇਸ ਮੋਰਚੇ ਦੇ ਵਿੱਚ ਜਾਂਦੇ ਨੇ, ਉੱਥੇ ਡੱਲੇ ਸਾਹਿਬ ਸਿਹਤ ਦਾ ਪਤਾ ਲੈਂਦੇ ਨੇ ਜਾਂ ਉਹਨਾਂ ਦੀ ਜਿਹੜੀ ਉੱਥੇ ਕੋਈ ਮੈਂਬਰੀ ਕਮੇਟੀ ਬਣਾਈ ਹੋਈ ਆ ਉਹਨਾਂ ਦੇ ਨਾਲ ਉਹ ਵਾਰਤਾਲਾਪ ਕਰਦੇ ਨੇ, ਤੇ ਉਸ ਤੋਂ ਬਾਅਦ ਉਹ ਕਹਿੰਦੇ ਨੇ ਕਿ ਭਾਈ ਪਹਿਲੇ ਅੰਦੋਲਨ ਵਾਂਗ ਸਾਨੂੰ ਇਹ ਅੰਦੋਲਨ ਭਖਾਉਣਾ ਪਊਗਾ ਤੇ ਜਲਦੀ ਅਸੀਂ ਸਾਰੇ ਫਾਰਮ ਇਕੱਠੇ ਹੋ ਕੇ ਕੋਈ ਡਿਸੀਜਨ ਲਵਾਂਗੇ। ਪਰ ਉਸ ਤੋਂ ਬਾਅਦ ਜਿਹੜੇ ਆਗੂ ਨੇ ਕਾਕਾ ਕੋਟਲਾ, ਉਹ ਬਿਆਨ ਦਿੰਦੇ ਨੇ, ਉਹ ਉਦਾਹਰਨ ਦਿੰਦੇ ਨੇ, ਮਤਲਬ ਕਿ ਪ੍ਰਕਾਸ਼ ਸਿੰਘ ਬਾਦਲ ਹੋਣੀ ਦੇਖ ਕੇ ਆਉਂਦੇ ਹੁੰਦੇ ਸੀ, ਇੱਕ ਵਾਰੀ ਟੌਹੜਾ ਸਾਹਿਬ ਬਿਮਾਰ ਹੋ ਗਏ, ਉਹਨਾਂ ਦਾ ਪਤਾ ਲੈਣ ਚਲੇ ਗਏ ਵੀ ਮੈਂ ਪਤਾ ਲੈ ਕੇ ਆਵਾਂ ਵੀ ਉਹ ਠੀਕ ਆ ਜਾਂ ਨਹੀਂ। ਕਹਿੰਦੇ ਉਹਨਾਂ ਨੇ ਦੇਖਿਆ ਠੀਕ ਆ, ਕਿਸੇ ਨੇ ਉਹਨਾਂ ਨੂੰ ਪੁੱਛ ਲਿਆ ਬਾਦਲ ਸਾਹਿਬ ਤੁਸੀਂ ਕਿਵੇਂ ਪਤਾ ਲੈਣ ਆਏ? ਉਹ ਕਹਿੰਦੇ ਵੀ ਮੈਂ ਪਤਾ ਲੈਣ ਨਹੀਂ ਸੀ ਆਇਆ, ਮੈਂ ਤਾਂ ਮਤਲਬ ਇਹ ਦੇਖਣ ਆਇਆ ਸੀ ਵੀ ਇਹ ਕਿੰਨਾ ਕੁ ਚਿਰ ਹੋਰ ਜਿਉਣਗੇ। ਮਤਲਬ ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਹੜੇ ਕਿਸਾਨ ਆਗੂ ਵੀ ਆ ਰਹੇ ਨੇ ਉਹ ਸਿਰਫ ਇਹ ਦੇਖਣ ਆ ਰਹੇ ਨੇ ਕਿ ਡੱਲੇਵਾਲ ਸਾਹਿਬ ਕਿੰਨਾ ਕੁ ਚਿਰ ਹੋਰ ਜਿਉ ਸਕਦੇ ਨੇ, ਕਿੰਨੇ ਕੁ ਉਹਨਾਂ ਦੇ ਸਾਹ ਬਾਕੀ ਨੇ। ਕਿਵੇਂ ਦੇਖਦੇ ਹੋ ਜਿਹੜਾ ਉਹਨਾਂ ਨੇ ਇਹ ਬਿਆਨ ਦਿੱਤਾ?
ਦੇਖੋ, ਮੈਂ ਤਾਂ ਕੋਟਲਾ ਇਸ ਬਿਆਨ ਨਾਲ ਬਿਲਕੁਲ ਸਹਿਮਤ ਨਹੀਂ ਹੈ, ਨਾ ਸਾਡੀ ਜਥੇਬੰਦੀ ਸਹਿਮਤ ਹੈ।
ਹੂੰ ਹੂੰ
ਸਾਨੂੰ ਦਿਲੀ ਹਮਦਰਦੀ ਹੈ ਡੱਲੇਵਾਲ ਸਾਹਿਬ ਨਾਲ।
ਹੂੰ
ਅਸੀਂ ਉਹਨਾਂ ਨੂੰ ਲੰਬਾ ਸਮਾਂ ਜਿਉਂਦਾ ਦੇਖਣਾ ਚਾਹੁੰਦੇ ਹਾਂ, ਲੰਬਾ ਸਮਾਂ ਸੰਘਰਸ਼ਾਂ 'ਚ ਵੇਖਣਾ ਚਾਹੁੰਦੇ ਹਾਂ, ਲੇਕਿਨ ਸਾਡੀਆਂ ਆਪਣੀਆਂ ਕੋਈ ਸੀਮਤਾਂ ਨੇ। ਸਾਡੇ ਜਥੇਬੰਦੀ ਆਪਣੇ ਨਿਯਮ ਹੈ, ਸਾਡੇ ਜਥੇਬੰਦੀ ਲੜਨ ਦੇ ਢੰਗ ਹੈ। ਅਸੀਂ ਉਹ ਲੜਨ ਦੇ ਢੰਗ ਜਿਹੜੇ ਆ ਜਿੰਨਾ ਚਿਰ ਅਡਾਪਟ ਨਹੀਂ ਕਰਦੇ ਉਹਨਾਂ ਚਿਰ ਅਸੀਂ ਅੱਗੇ ਨਹੀਂ ਵੱਧਦੇ। ਸਾਨੂੰ ਜੱਥ ਡੱਲੇਵਾਲ ਸਾਹਿਬ ਨਾਲ ਪੂਰਨ ਹਮਦਰਦੀ ਹੈ। ਇਹ ਨਹੀਂ ਹੈ ਕਿ ਅਸੀਂ ਨਾ ਇਹੋ ਜਿਹਾ ਵੇਖਣ ਜਾਵਾਂਗੇ, ਅਸੀਂ ਬਿਲਕੁਲ ਇਹਨਾਂ ਦੇ ਘੋਲ ਦੀ ਹਮਾਇਤ ਕਰਾਂਗੇ। ਜਿਸ ਤਰ੍ਹਾਂ ਉਹਨਾਂ ਦੇ ਤਸ਼ੱਦਦ ਹੁੰਦਾ ਅਸੀਂ ਹਰ ਰੋਜ਼ ਉਸ ਦਾ ਬਿਆਨ ਦਿੰਦੇ ਹਾਂ ਕਿ ਇਹ ਗਲਤ ਕਰ ਰਹੀ ਹੈ ਸਰਕਾਰ, ਇਹ ਠੀਕ ਨਹੀਂ ਕਰ ਰਹੀ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਸ ਤਰ੍ਹਾਂ ਹੀ ਸਾਡੀ ਸਟ੍ਰੈਟਜੀ ਹੈਗੀ ਆ ਜਥੇਬੰਦੀ ਦੀ, ਉਹ ਅਪਣਾ ਕੇ ਅਸੀਂ ਅੱਗੇ ਵਧਾਂਗੇ। ਬਿਲਕੁਲ ਇਹ ਨਹੀਂ ਵੀ ਅਸੀਂ ਘੋਲ ਤੋਂ ਲਾਂਭੇ ਰਹਾਂਗੇ, ਬਿਲਕੁਲ ਘੋਲ ਦੇ ਨਾਲ ਰਹਾਂਗੇ, ਲੇਕਿਨ ਲੜਨ ਦਾ ਢੰਗ ਸਾਡਾ ਆਪਣਾ ਤੇ ਡੱਲੇਵਾਲ ਸਾਹਿਬ ਦਾ ਆਪਣਾ।
ਅ ਮੈਂ ਕੱਲ ਵੀ sarwan singh pandher ਉਹਨਾਂ ਦੀ ਪ੍ਰੈਸ ਕਾਨਫਰੰਸ ਸੁਣ ਰਿਹਾ ਸੀ, ਜਾਂ ਪਿੱਛੇ ਵੀ ਉਹਨਾਂ ਨੇ ਕਈ ਵਾਰੀ ਇਹ ਕਿਹਾ ਵੀ ਜਦੋਂ ਅਸੀਂ ਇਹ ਘੋਲ ਸ਼ੁਰੂ ਕਰਨਾ ਸੀ ਉਸ ਟਾਈਮ ਅਸੀਂ ਪੰਜਾਬ ਦੀਆਂ ਤਕਰੀਬਨ ਹਰ ਜਥੇਬੰਦੀਆਂ ਦੇ ਆਗੂਆਂ ਨਾਲ ਮੀਟਿੰਗਾਂ ਕੀਤੀਆਂ, ਉਹਨਾਂ ਨੂੰ ਇਹ ਗੱਲ ਕਹੀ ਕਿ ਸਾਨੂੰ ਜਿਹੜੀਆਂ ਆਪਾਂ ਜਦੋਂ ਕਾਲੇ ਕਾਨੂੰਨ ਵਾਪਸ ਕਰਾਏ ਨੇ, ਜਿਹਦੀਆਂ ਮੰਗਾਂ ਸੀਗੀਆਂ ਸਰਕਾਰ ਨੇ ਕਿਹਾ ਸੀਗਾ ਕਿ ਮੰਨੀਆਂ ਜਾਣਗੀਆਂ, ਪਰ ਉਹਨਾਂ ਨੇ ਮੰਨੀਆਂ ਨਹੀਂ। ਹੁਣ ਮੰਗਾਂ ਮਨਵਾਉਣ ਲਈ ਆਪਾਂ ਨੂੰ ਜਿਹੜਾ ਸੰਘਰਸ਼ ਕਰਨਾ ਪੈਣਾ। ਉਹ ਕਹਿੰਦੇ ਵੀ ਸਾਡਾ ਕਿਸੇ ਜਥੇਬੰਦੀ ਨੇ ਸਾਥ ਨਹੀਂ ਦਿੱਤਾ ਤੇ ਅਸੀਂ ਆਪਦਾ ਫਿਰ ਮੋਰਚਾ ਵਿੱਢ ਲਿਆ।
ਹੁਣ ਫਿਰ ਉਹ ਕਹਿ ਰਹੇ ਨੇ ਕਿ ਅਸੀਂ ਫਿਰ ਬਾਰ-ਬਾਰ ਅਪੀਲ ਕਰਦੇ ਹਾਂ ਸਾਰੀਆਂ ਜਥੇਬੰਦੀਆਂ ਨੂੰ ਕਿ ਸਾਡਾ ਸਾਥ ਦਿਓ। ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਤੁਹਾਡੀ ਜਥੇਬੰਦੀ, ਚਲੋ ਜੋ ਪਿੱਛੇ ਹੋ ਗਿਆ ਠੀਕ ਆ, ਕੋਈ ਇਸ ਤਰ੍ਹਾਂ ਦਾ ਉਪਰਾਲਾ ਕਰ ਰਹੀ ਹੈ ਕਿ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਅੰਦੋਲਨ ਦਾ ਕੀ ਹੋਊਗਾ ਉਹ ਬਾਅਦ ਦੀ ਗੱਲ ਆ, ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਆ ਨਾਜ਼ੁਕ ਹੋਈ ਹੋਈ ਆ, ਉਹਨੂੰ ਬਚਾਉਣ ਦੇ ਲਈ ਕੋਈ ਇਸ ਤਰ੍ਹਾਂ ਦਾ ਉਪਰਾਲਾ ਜਾਂ ਉਹਨਾਂ ਨੂੰ ਹੰਗਾਰਾ ਦੇਣ ਲਈ ਕਿ ਤੁਹਾਡੇ ਏਕੇ ਦੇ ਨਾਲ ਜਾਂ ਉਹ ਸਮਝ ਕੇ ਆਪਣਾ ਮਰਨ ਵਰਤ ਤੋੜ ਦੇਣ ਤੇ ਇਹ ਜਿਹੜਾ ਸੰਘਰਸ਼ ਆ ਵਿਸ਼ਾਲ ਹੋ ਕੇ ਫਿਰ ਅੱਗੇ ਵੱਧ ਸਕਦਾ, ਕੋਈ ਇਸ ਤਰ੍ਹਾਂ ਦਾ ਉਪਰਾਲਾ ਕਰ ਰਹੀ ਹੈ?
ਇੱਕ ਗੱਲ ਜਿਹੜੀ ਆ ਤੁਸੀਂ ਪੰਧੇਰ ਸਾਹਿਬ ਦੀ ਕਹੀ ਹੈ ਵੀ ਸਾਰੀਆਂ ਜਥੇਬੰਦੀਆਂ ਨੂੰ ਕਿਹਾ ਸੀਗਾ, ਜਥੇਬੰਦੀ ਬਕਾਇਦਾ ਮੀਟਿੰਗ ਹੋਈ ਹੈ, ਜਥੇਬੰਦੀਆਂ ਨੇ ਬਕਾਇਦਾ ਇਹ ਗੱਲ ਕਹੀ ਹੈ ਵੀ ਆਪਾਂ ਬਿਲਕੁਲ ਇਕੱਠੇ ਹੋ ਕੇ ਅੱਗੇ ਵਧਾਂਗੇ, ਥੋੜਾ ਵੇਟ ਕਰੋ, ਆਪਾਂ ਘੱਟੋ ਘੱਟ ਮਹੀਨੇ ਪ੍ਰੋਗਰਾਮ ਬਣਾ ਲਈਏ ਤੇ ਆਪਾਂ ਇਸ ਤੋਂ ਅੱਗੇ ਸੰਘਰਸ਼ ਸ਼ੁਰੂ ਕਰਾਂਗੇ।
ਹੂੰ। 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 ਹੂੰ।
ਲੇਕਿਨ ਉਹ ਸਾਰਾ ਕੁਝ ਛੱਡ ਕੇ ਇਹਨਾਂ ਨੇ ਬੜੀ ਕਾਹਲੀ 'ਚ ਮੋਰਚਾ ਲਾਇਆ ਹੈ।
ਹੂੰ। ਹੂੰ।
ਜਿਹੜਾ ਕਾਹਲੀ 'ਚ ਮੋਰਚਾ ਲੱਗਿਆ ਇਹ ਠੀਕ ਨਹੀਂ।
ਹੂੰ। ਹੂੰ।
ਉਹ ਤੋਂ ਬਾਅਦ ਲਗਾਤਾਰ ਇਹ ਕੋਸ਼ਿਸ਼ਾਂ ਹੋਈਆਂ ਨੇਗੀਆਂ ਕਿ ਆਪਾਂ ਇਹ ਤੇ ਵਿਚਾਰ ਕਰੀਏ, ਬੈਠੀਏ, ਗੱਲ ਕਰੀਏ, ਗੱਲ ਕਰਕੇ ਆਪਾਂ ਕੋਈ ਪ੍ਰੋਗਰਾਮ ਸਾਂਝਾ ਤੈਅ ਕਰੀਏ, ਉਹ 'ਤੇ ਆਪਾਂ ਸੰਘਰਸ਼ ਸ਼ੁਰੂ ਕਰਾਂਗੇ।
ਹੂੰ। ਹੂੰ।
ਲੇਕਿਨ ਉਸ ਗੱਲ ਤੇ ਨਹੀਂ। ਹੁਣ ਵੀ ਜਿਹੜੀ ਗੱਲ ਹੈਗੀ ਆ, ਹੁਣ ਵੀ ਇਹੀ ਗੱਲ ਹੈਗੀ ਆ ਵੀ ਸਾਡੀ ਜਥੇਬੰਦੀ ਬਕਾਇਦਾ ਉਹਨੇ ਪੂਰਾ ਧਿਆਨ ਰੱਖਿਆ ਹੋਇਆ ਔਰ ਉਹ ਧਿਆਨ ਇਸ ਤਰ੍ਹਾਂ ਦਾ ਰੱਖਿਆ ਵੀ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ, ਭਾਰਤ ਦੇ ਐਸਕੇਐਮ ਨੂੰ ਨਾਲ ਲੈ ਕੇ, ਐਸਕੇਐਮ ਭਾਰਤ ਨੂੰ ਨਾਲ ਲੈ ਕੇ ਅੱਗੇ ਵਧਿਆ ਜਾਵੇ।
ਹੂੰ। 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 ਹੂੰ।
ਤੇ ਇਹਨਾਂ ਨੂੰ ਡੱਲੇਵਾਲ ਸਾਹਿਬ ਉਹਨਾਂ ਨੂੰ ਅਸੀਂ ਇਹਨਾਂ ਦੀ ਜਿਹੜੀ ਜਿਹੜਾ ਇਹਨਾਂ ਸੰਘਰਸ਼ ਸ਼ੁਰੂ ਕੀਤਾ, ਤੁਹਾਨੂੰ ਪਹਿਲਾਂ ਵੀ ਮੈਂ ਗੱਲ ਦੱਸੀ ਆ ਕਿ ਅਸੀਂ ਬਿਲਕੁਲ ਇਹ ਨਹੀਂ ਕਹਿੰਦੇ ਕਿ ਡੱਲੇਵਾਲ ਸਾਹਿਬ ਦਾ ਮਰਨ ਵਰਤ ਗਲਤ ਹੈ, ਅਸੀਂ ਕਹਿੰਦੇ ਆ ਵੀ ਠੀਕ ਹੈ, ਉਹਨਾਂ ਨੇ ਆਪਣੇ ਪੈਂਤੜੇ ਲੜਾਈ ਸ਼ੁਰੂ ਕੀਤੀ ਹੈ, ਅਸੀਂ ਉਹਦੀ ਹਮਾਇਤ ਕਰਦੇ ਹਾਂ।
ਹੂੰ। ਹੂੰ।
ਔਰ ਅੱਗੋਂ ਤੋਂ ਵੀ ਜਿਹੜੀ ਹੈ, ਜਿਹੜੀ ਜਿਸ ਤਰ੍ਹਾਂ ਦੱਸਿਆ ਸਾਡੇ ਜਥੇਬੰਦੀ ਆਪਣੇ ਹਿਸਾਬ ਪੈਂਤੜੇ ਨੇਗੇ, ਉਹਦੇ ਹਿਸਾਬ ਨਾਲ ਅਸੀਂ ਬਕਾਇਦਾ ਕੋਈ ਇਦਾਂ ਦੀ ਪਾਲਿਸੀ ਬਣਾ ਕੇ ਅੱਗੇ ਵਧਾਂਗੇ।
ਹੂੰ। ਹੂੰ। ਤਾਂ ਮੇਰਾ ਜਿਹੜਾ ਆਖਰੀ ਸਵਾਲ ਆ ਤੁਹਾਨੂੰ ਨੂਰਪੁਰਾ ਸਾਹਿਬ, ਜਿਵੇਂ ਕੱਲ ਪੰਨੂ ਪੰਧੇਰ ਜਥੇਬੰਦੀ ਦੇ ਜਿਹੜੇ ਆਗੂ ਨੇ sarwan singh pandher, ਉਹ ਇਹ ਕਾਲ ਦਿੰਦੇ ਨੇ ਕਿ ਅਸੀਂ ਜਿਹੜਾ ਸਾਨੂੰ ਰਾਹ ਨਹੀਂ ਮਿਲ ਰਿਹਾ ਦਿੱਲੀ ਜਾਣ ਲਈ, ਸਾਡੇ ਤੇ ਜਿਹੜੀ ਹਰਿਆਣਾ ਦੀ ਹਕੂਮਤ ਆ ਉਹ ਸਾਨੂੰ ਦਿੱਲੀ ਜਾਣ ਲਈ ਰੋਕ ਰਹੀ ਆ, ਸਾਡੇ ਰਾਹ ਰੋਕ ਰਹੀ ਆ, ਉਹਦੇ ਖਿਲਾਫ ਅਸੀਂ ਪ੍ਰਦਰਸ਼ਨ ਕਰਾਂਗੇ, ਅਠਾਰਾਂ ਤਰੀਕ ਨੂੰ ਰੇਲਾਂ ਰੋਕੀਆਂ ਜਾਣਗੀਆਂ।
ਹੂੰ।
ਕਿ ਉਗਰਾਹਾਂ ਜਥੇਬੰਦੀ ਇਸ ਜਿਹੜਾ ਉਹਨਾਂ ਦਾ ਕਾਲ ਦਿੱਤੀ ਆ ਉਹਦਾ ਸਮਰਥਨ ਕਰੂਗੀ, ਰੇਲਾਂ ਰੋਕੂਗੀ, ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਹੈ ਤੁਹਾਡਾ ਜਾਂ ਨਹੀਂ?
ਸਾਡੀ ਬੜੀ ਜਲਦੀ ਮੀਟਿੰਗ ਹੋ ਰਹੀ ਹੈ,
ਹੂੰ।
ਉਹ ਮੀਟਿੰਗ ਵਿੱਚ ਤੈਅ ਕਰਾਂਗੇ।
ਹੂੰ।
ਸਾਡੇ ਆਗੂ ਜਿਹੜੇ ਆ ਉਹ ਆਉਣਗੇ ਇਸ ਮੀਟਿੰਗ ਦੇ ਵਿੱਚ, ਉਹ ਅੱਗੋਂ ਜਿਹੜੀ ਰਣਨੀਤੀ ਬਣੂਗੀ ਬੜੀ ਜਲਦੀ।
ਹੂੰ। ਹੂੰ। ਜੀ, ਸੋ ਤੁਸੀਂ ਸਾਨੂੰ ਸਮਾਂ ਦਿੱਤਾ ਨੂਰਪੁਰਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਵੀ ਸਾਨੂੰ ਟਾਈਮ ਦਿੱਤਾ ਤੇ ਸਾਡੀਆਂ ਹਮੇਸ਼ਾ ਤੁਸੀਂ ਜਿਹੜੀਆਂ ਜਥੇਬੰਦੀ ਦੀਆਂ ਲੋਕਾਂ ਦੀਆਂ ਮੰਗਾਂ ਨੂੰ ਉਭਾਰਦੇ ਹੋ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਧੰਨਵਾਦ। ਸੋ ਇਹ ਸਨ ਉਗਰਾਹਾਂ ਜਥੇਬੰਦੀ ਦੇ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੇ ਪ੍ਰਧਾਨ charan singh ਜੀ noorpura, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਮੌਜੂਦਾ ਕਿਸਾਨੀ ਸੰਘਰਸ਼ ਚੱਲ ਰਿਹਾ ਉਸ ਨੂੰ ਲੈ ਕੇ ਉਗਰਾਹਾਂ ਜਥੇਬੰਦੀ ਦੀ ਕੀ ਸੋਚ ਆ, ਭਵਿੱਖ ਵਿੱਚ ਉਗਰਾਹਾਂ ਜਥੇਬੰਦੀ ਇਸ ਸੰਘਰਸ਼ ਨੂੰ ਲੈ ਕੇ ਕੀ ਫੈਸਲੇ ਲੈਣ ਜਾ ਰਹੀ ਹੈ, ਜਾਂ ਜਿਹੜੀ ਅਠਾਰਾਂ ਤਰੀਕ ਦੀ ਕਾਲ ਦਿੱਤੀ ਹੋਈ ਆ ਜਥੇਬੰਦੀ ਵੱਲੋਂ sarwan singh pandher ਹੋਣਾ ਵੱਲੋਂ ਕਿ ਰੇਲਾਂ ਰੋਕੀਆਂ ਜਾਣਗੀਆਂ, ਉਹਦੇ ਸੰਬੰਧ 'ਚ ਵੀ ਉਹ ਕਹਿੰਦੇ ਅਸੀਂ ਜਲਦ ਮੀਟਿੰਗ ਲੈ ਕੇ ਕੋਈ ਨਾ ਕੋਈ ਜ਼ਰੂਰ ਐਕਸ਼ਨ ਲਵਾਂਗੇ। ਸੋ ਸਾਥੀਓ, ਮੈਨੂੰ ਅਤੇ ਮੇਰੇ ਸਾਥੀ ਪ੍ਰਦੀਪ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ। ਜਲਦ ਹੀ ਅਸੀਂ ਕੋਈ ਨਵਾਂ ਮੁੱਦਾ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।